ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਜੀ ਡਾਕਟਰ ਸਾਹਿਬ, ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਆ ਉਹ ਤਾਂ ਪਹਿਲਾਂ ਹੀ ਠੀਕ ਨਹੀਂ। ਲਗਾਤਾਰ ਪੰਜਾਬ ਦੇ ਵਿੱਚ ਦੇਖੋ, ਇੱਕ ਤਾਂ ਪੰਜਾਬ ਦੇ ਵਿੱਚ ਕੋਈ ਆਰਥਿਕ ਸਰੋਤ ਨਹੀਂ ਹੈ, ਕੋਈ ਇੱਥੇ ਕੁਦਰਤੀ ਸੋਮਾ ਨਹੀਂ ਹੈ ਜਿਹਦੇ ਤੋਂ ਪੰਜਾਬ ਦਾ ਜਿਹੜਾ ਰੈਵਨਿਊ ਹੈ ਉਹ ਜਨਰੇਟ ਹੋਵੇ। ਦੂਜਾ, ਜਿਹੜੀ ਪੰਜਾਬ ਦੀ ਇਕੋਨਮੀ ਹੈ, ਇਸ ਇਕੋਨਮੀ ਨੂੰ ਪਿਛਲੇ 40-50 ਸਾਲਾਂ ਦੇ ਵਿੱਚ ਬੜੇ ਡੈਂਟ ਪਏ। ਪੰਜਾਬ ਫਿਲਹਾਲ ਉਭਾਰ ਦੇ ਵਿੱਚ ਹੈ। ਕਿਸਾਨੀ ਹੈ ਪੰਜਾਬ ਦੀ, ਉਹ ਲਗਾਤਾਰ ਘਾਟੇ ਦੇ ਵਿੱਚ ਹੈ। ਪੰਜਾਬ ਸਟੇਟ ਹੈ ਉਹ ਕਰਜ਼ੇ ਦੇ ਵਿੱਚ ਫਸਿਆ ਹੋਇਆ ਤੇ ਇਸ ਤੋਂ ਇਲਾਵਾ ਪੰਜਾਬ ਦੇ ਸਰਕਾਰਾਂ ਦੇ ਹੋਰ ਬੜੇ ਵਿੱਤੀ ਬੋਝ ਨੇ ਜਿਹੜੇ ਲੋਕਾਂ ਦੇ ਉੱਪਰ ਪੈਂਦੇ ਨੇ। ਹੁਣ ਇੱਕ ਰਿਪੋਰਟ ਆਈ ਹੈ, CAG ਦੀ ਰਿਪੋਰਟ, ਜਿਹਨੇ ਦੱਸਿਆ ਕਿ ਪੰਜਾਬ ਆਪਣੇ ਆਰਥਿਕ ਮਾਡਲ ਦੇ ਲੀਹੋਂ ਲੱਥ ਚੁੱਕਾ। ਪੰਜਾਬ ਦੇ ਕੋਲੇ ਕੋਈ ਉਸ ਤਰੀਕੇ ਦਾ ਜਿਹੜਾ ਹੈਗਾ ਉਹ ਆਰਥਿਕ ਖਜ਼ਾਨਾ ਨਹੀਂ ਹੈ, ਪੈਨਸ਼ਨਾਂ ਦੇਣ ਦੇ ਲਈ ਸਰਕਾਰ ਦੇ ਕੋਲ ਪੈਸੇ ਨਹੀਂ ਹੈ। ਇਸ ਤੋਂ ਇਲਾਵਾ ਹੋਰ ਕਾਫੀ ਗੱਲਾਂ ਹੋਈਆਂ। ਡਾਕਟਰ ਸਾਹਿਬ, ਜੇਕਰ ਪੰਜਾਬ ਦੀ ਆਰਥਿਕ ਸਥਿਤੀ ਸੱਚਮੁੱਚ ਇੰਨੀ ਗੰਭੀਰ ਹੈ ਤਾਂ ਦੂਜੇ ਪਾਸੇ ਪੰਜਾਬ ਦੇ ਪੋਲੀਟੀਸ਼ਨ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਪੰਜਾਬ ਨੂੰ ਆਰਥਿਕ ਤੌਰ ਦੇ ਉੱਪਰ ਖੜਾ ਕਰਨਾ, ਉਹ ਲੋਕ ਵੀ ਫਿਰ ਕਿਉਂ ਨਹੀਂ ਇਸ ਪਾਸੇ ਸੋਚ ਰਹੇ ਹੈਗੇ? ਉਹ ਮਜ਼ਾਕੀਆ ਲਹਿਜੇ ਦੇ ਵਿੱਚ ਕਿਉਂ ਸਾਰੀ ਹੀ ਸਿਆਸੀ ਪਾਰਟੀ ਦੀ ਗੱਲ ਕਰਦੇ ਹਾਂ ਆਪਾਂ, ਕਿਉਂ ਇਸ ਸਟੇਟ ਨੂੰ ਲੈ ਰਹੀਆਂ ਨੇ? ਸੋ ਕੀ ਆਰਥਿਕ ਸਥਿਤੀ ਸੱਚਮੁੱਚ ਹੀ ਇੰਨੀ ਮਾੜੀ ਆ ਕਿ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲੱਗ ਚੁੱਕਿਆ, ਕਿ ਜਿਹੜੇ ਵਿੱਤੀ ਬੋਝ ਨੇ ਉਹ ਲੋਕਾਂ ਦੇ ਉੱਪਰ ਪੈ ਰਹੇ ਨੇ, ਕਿ ਸਟੇਟ ਕੰਗਾਲ ਹੋ ਚੁੱਕੀ ਹੈ, ਪੰਜਾਬ ਦੇ ਰੈਵਨਿਊ ਦਾ ਇੱਕ ਵੱਡਾ ਹਿੱਸਾ ਕਿਸ਼ਤਾਂ ਦੇ ਵਿੱਚ ਚਲਾ ਜਾਂਦਾ, ਪੰਜਾਬ ਦੇ ਕੋਲ ਕੋਈ ਆਰਥਿਕ ਸਰੋਤ ਨਹੀਂ ਹੈ, ਸਿਆਸਤਦਾਨਾਂ ਦਾ ਇਸ ਪਾਸੇ ਧਿਆਨ ਨਹੀਂ ਹੈ? ਡਾਕਟਰ ਸਾਹਿਬ, ਕੀ ਗੱਲਬਾਤ ਹੈ ਸਾਰੀ ਇਹ ਜੀ?
ਦੇਖੋ ਭੰਗੂ ਸਾਹਿਬ, ਪੰਜਾਬ ਕੋਲੇ ਸਰੋਤ ਹੈਗੇ ਨੇ, ਪਹਿਲਾਂ ਵੀ ਹੈਗੇ ਸੀ ਔਰ ਉਹੀ ਸਰੋਤ ਨੇ ਹੁਣ ਵੀ। ਉਹਨਾਂ ਸਰੋਤਾਂ ਨਾਲ ਹੀ ਪੰਜਾਬ ਨੰਬਰ 1 ਤੇ ਰਿਹਾ 1980 ਤੱਕ। ਉਹ ਸਰੋਤ ਕੀ ਨੇ? ਉਹ ਸਰੋਤ ਹੈ ਜ਼ਮੀਨ। ਪੰਜਾਬ ਕੋਲੇ ਪ੍ਰਤੀ ਪਰਿਵਾਰ ਜ਼ਮੀਨ ਸਭ ਤੋਂ ਜ਼ਿਆਦਾ ਹੈ, 2.74 ਹੈ, ਤੇ ਬਾਕੀਆਂ ਕੋਲੇ ਕੋਈ ਡੇਢ ਹੈ ਕਿ ਹੋਰ ਹੈ, ਕਦੇ ਕੋਈ ਨਾਰਥ ਈਸਟ ਦੀ ਜਿੱਥੇ ਜੰਗਲ ਹੀ ਜੰਗਲ ਨੇ, ਉਹਨਾਂ ਨੂੰ ਛੱਡ ਕੇ ਆਬਾਦੀ ਬਹੁਤ ਘੱਟ ਹੈ। ਬਲਕਿ ਪੰਜਾਬ ਦੇ ਉੱਤੇ ਅੱਖ ਹੀ ਇਸ ਕਰਕੇ ਕਿ ਇਹਦੀ ਜ਼ਮੀਨ ਸਾਰੀ ਦੀ ਸਾਰੀ ਜ਼ਮੀਨ ਉਪਜਾਊ ਹੈ, ਜ਼ਰਖੇਜ਼ ਜ਼ਮੀਨ ਹੈ, ਪਾਣੀ ਪੰਜਾਬ ਕੋਲੇ, ਤੇ ਪੰਜਾਬ ਦੇ ਲੋਕ ਮਿਹਨਤੀ। ਇਹ ਸਾਰਾ ਕੁਝ ਹੋਣ ਦੇ ਬਾਵਜੂਦ ਪੰਜਾਬ ਕੋਲ ਆਪਦਾ ਇੱਕ ਵਿਰਸਾ। ਇਹ ਜਿਹੜੀ ਅਮੀਰੀ ਸੀ ਸਾਡੀ, ਇਸ ਅਮੀਰੀ ਨੂੰ ਜਿਹੜੀਆਂ ਨਵੀਆਂ ਨੀਤੀਆਂ ਨੇ ਸਰਕਾਰ ਦੀਆਂ, ਜਿਹੜੇ ਹੁਣ ਸਾਨੂੰ ਕਹਿੰਦੇ ਨੇ ਵੀ ਤੁਹਾਡਾ ਹਿਸਾਬ ਨਹੀਂ ਠੀਕ, ਤੁਹਾਡੇ ਕੋਲ ਪੈਸਾ ਨਹੀਂ, ਉਹਨਾਂ ਨੇ ਨੀਤੀਆਂ ਲਿਆ ਕੇ ਸਾਨੂੰ,
ਜੀ ਸਰ, ਥੋੜ੍ਹਾ ਪਿੱਛੇ ਜੀ ਸਰ, ਥੋੜ੍ਹਾ ਜਿਹਾ ਪਿੱਛੇ ਹੋਇਓ ਤੁਸੀਂ ਲੈਫਟ ਸਕਰੀਨ। ਜੀ ਜੀ ਸਰ।
ਉਹਨਾਂ ਨੇ ਸਾਨੂੰ ਹਿਸਾਬ ਕਿਤਾਬ ਲਿਆ ਕੇ ਇਹਨਾਂ ਜਗ੍ਹਾ ਤੇ ਖੜਾ ਕਰਿਆ। ਪਹਿਲਾ ਗੱਲ ਤੇ ਆਏ ਆ ਜੀ ਆਏ। ਇਹ ਜਿਹੜੀ ਕੈਗ ਦੀ ਰਿਪੋਰਟ ਆ, ਉਹਨੇ ਤਾਂ ਉਹ ਤਾਂ ਮੁਨੀਮ ਨੇ, ਉਹਨਾਂ ਨੇ ਤਾਂ ਹਿਸਾਬ ਕਿਤਾਬ ਹੀ ਦੱਸਣਾ ਵੀ ਤੁਹਾਡਾ ਇੰਨਾ ਹੈਗਾ ਜੀ, ਇੰਨਾ ਨਹੀਂ। ਉਹਨਾਂ ਨੇ ਕੋਈ ਨੀਤੀ ਨਹੀਂ ਬਣਾਉਣੀ, ਹੁਣ ਤਾਂ ਦੱਸਣਾ ਜਿਵੇਂ ਵੀ ਇੱਥੇ ਤੁਹਾਡੇ ਪੈਸੇ ਇੱਥੇ ਘੱਟ ਨੇ, ਇੱਥੇ ਵੱਧ ਨੇ, ਇੱਥੇ ਨਹੀਂ। ਸੋ ਨੀਤੀ ਕਿਹਨੇ ਬਣਾਉਣੀ ਹੈ? ਨੀਤੀ ਬਣਾਉਣੀ ਸੀ ਅਰਥ ਸ਼ਾਸਤਰੀਆਂ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਸਿਆਸਤਦਾਨਾਂ ਨੇ, ਉਹਨਾਂ ਨੇ ਬਣਾਈ ਨਹੀਂ। ਉਹ ਕਿਉਂ? ਕਿਉਂਕਿ ਆਪਦੇ ਲਾਲਚ ਚ ਲੱਗ। ਪੰਜਾਬ ਦਾ ਜਿਹੜਾ ਰੈਵਨਿਊ ਹੈ ਉਹ ਚੋਰੀ 'ਚ ਜ਼ਿਆਦਾ ਜਾ ਰਿਹਾ ਹੈ। ਮੈਂ ਕਿਸੇ ਹਰਿਆਣੇ ਦੇ ਬੰਦੇ ਨਾਲ ਗੱਲ ਕਰੀ, ਮੈਂ ਤੁਹਾਡੇ 'ਚ ਇੱਥੇ ਫਰਕ ਕੀ ਹੈ? ਕਹਿੰਦਾ ਜੀ ਸਾਡੇ ਜੇ ਸਰਕਾਰ 'ਚ 100 ਰੁਪਏ ਜਮ੍ਹਾਂ ਹੋਣਾ ਮੰਨ ਲਓ, ਤੇ ਅਸੀਂ 30 ਜਾਂ 40 ਉਹਦੇ 'ਚੋਂ ਹੇਰਾਫੇਰੀ ਕਰਦੇ, ਤੇ ਪੰਜਾਬ ਵਾਲੇ ਜੇ 100 ਜਮ੍ਹਾਂ ਹੋਣਾ ਉਹ 'ਚੋਂ 80 ਦੀ ਹੇਰਾਫੇਰੀ ਕਰਦੇ ਨੇ। ਤੇ ਜੇ ਕਿਤੇ ਦਾਅ ਲੱਗੇ, ਉਹ ਕਹਿੰਦੇ ਭਾਵੇਂ ਖਜ਼ਾਨੇ 'ਚ 1 ਰੁਪਏ ਜਮ੍ਹਾਂ ਕਰਾ ਕੇ 99 ਮੈਨੂੰ ਦੇ ਦੇ। ਕਹਿੰਦਾ ਇਹ ਗੱਲ ਹੈ, ਹੁਣ ਮੈਨੂੰ ਜੱਚਦੀ ਹੈ, ਕਿਉਂਕਿ ਮੈਂ ਜਦ ਦੇਖਦਾ ਮਹਿਕਮੇ ਦਾ ਹਾਲ ਤਾਂ ਮੇਰੇ ਸਾਹਮਣੇ ਇਹੀ ਕੁਛ ਹੈ, ਹਰੇਕ ਮਹਿਕਮੇ ਜਿੱਥੇ ਮਰਜ਼ੀ ਜਾ। ਸੋ ਇੱਕ ਤਾਂ ਇਹ ਹੋ ਗਿਆ ਕਿ ਪੰਜਾਬ ਦੇ ਵਿੱਚ ਐਡੀ ਵੱਡੀ ਭ੍ਰਿਸ਼ਟਾਚਾਰ ਹੈ ਖਜ਼ਾਨੇ ਦੇ ਪੈਸੇ ਦਾ। ਜਿਹੜਾ ਲੋਕਾਂ ਤੋਂ ਪੈਸਾ ਲਿਆ ਜਾਂਦਾ ਉਹ ਵੱਖਰਾ ਭ੍ਰਿਸ਼ਟਾਚਾਰ ਹੈ, ਮੈਂ ਉਹਦੀ ਗੱਲ ਨਹੀਂ ਅਜੇ ਕਰ ਰਿਹਾ। ਜਿਹੜਾ ਖਜ਼ਾਨੇ ਦਾ ਭ੍ਰਿਸ਼ਟਾਚਾਰ ਹੋ ਰਿਹਾ, ਉਹ ਖਜ਼ਾਨੇ ਦਾ ਜਦ ਲੁੱਟ ਹੋਏਗੀ ਤਾਂ ਕੀ ਹੈ। ਦੂਜਾ ਇਹ ਹੈ ਵੀ ਜਿਵੇਂ ਇਹ ਗਲਤ ਪ੍ਰਚਾਰ, ਦੁਸ਼ਪ੍ਰਚਾਰ ਕਰਿਆ ਜਾ ਰਿਹਾ ਹੈ, ਸੱਚ ਲੁਕੋਇਆ ਜਾ ਰਿਹਾ ਵੱਡੇ ਵੱਡੇ ਅਰਥ ਸ਼ਾਸਤਰੀਆਂ ਵੱਲੋਂ, ਵੱਡੇ ਵੱਡੇ ਬਜਟ ਦੇ ਮਾਹਰਾਂ ਵੱਲੋਂ। ਆਹ ਮੇਰੇ ਕੋਲ ਪੰਜਾਬ ਦਾ ਬਜਟ ਪਿਆ ਹੈ, ਜਿਹਨੇ ਦੇਖਣਾ ਦੇਖੇ, ਜਿਹਨੇ ਇਹਨੂੰ ਪੜ੍ਹਨਾ ਪੜ੍ਹੇ। ਆਹ ਬਜਟ ਹੈ, ਇਹ ਆਏ ਸਾਲ ਜਿਹੜਾ ਪਾਸ ਕਰਿਆ, ਇਹਦੇ ਵਿੱਚ ਪੰਜਾਬ ਦੇ ਟੈਕਸਾਂ ਦੀ ਜਿਹੜੀ ਆਮਦਨ ਹੈ 58,900 ਕਰੋੜ ਹੈ। ਟੈਕਸਾਂ ਦੀ ਆਪਦੀ ਆਮਦਨ 58,900 ਕਰੋੜ ਹੈ। ਇਸ 58,900 ਕਰੋੜ ਦੇ ਵਿੱਚ GST ਹੈ 5.75 ਹਜ਼ਾਰ ਕਰੋੜ, ਸਟੇਟ ਐਕਸਾਈਜ਼ ਹੈ ਤੇ ਵੈਟ ਹੈ 8,500 ਕਰੋੜ ਵੈਟ ਹੈ, ਸ਼ਰਾਬ ਦਾ 10,250 ਕਰੋੜ, ਤੇ ਬਾਕੀ ਜਿਹੜਾ ਹੈ ਸਟੈਂਪ ਤੇ ਰਜਿਸਟ੍ਰੇਸ਼ਨ ਦਾ ਹੈ 5.75 ਕਰੋੜ। ਫਿਰ ਜਿਹੜਾ ਇਹ RC ਵਗੈਰਾ ਆਪਾਂ ਵਹੀਕਲ ਬਣਾਉਂਦੇ ਆ, ਡਰਾਈਵਿੰਗ ਲਾਇਸੈਂਸ ਵਗੈਰਾ, ਇਹਨਾਂ ਦਾ ਵਹੀਕਲ ਦਾ ਟੈਕਸ ਜਿਹੜਾ ਹੈ ਉਹ 4,250 ਕਰੋੜ ਹੈ ਤੇ 3500 ਕਰੋੜ ਇਲੈਕਟ੍ਰੀਸਿਟੀ ਡਿਊਟੀ ਹੈ। ਇਹ 58,000 ਹੁਣ ਸਾਰੇ ਟੈਕਸ ਆ ਗਏ ਨਾ ਵਿੱਚ, ਵੈਟ ਆ ਗਿਆ, ਪੈਟਰੋਲ ਡੀਜ਼ਲ ਤੇ ਲੱਗਦਾ ਹੋਣੀ ਜਿਹਦੇ ਕਾਰਡ ਤੇ 92 ਪੈਸੇ ਵਧਾਏ ਨੇ, ਠੀਕ ਹੋ ਗਿਆ। ਸਟੈਂਪ ਡਿਊਟੀ ਵਿੱਚ ਆ ਗਈ ਰਜਿਸਟ੍ਰੇਸ਼ਨ, ਜਿਹੜੀ ਰਜਿਸਟਰੀਆਂ ਹੁੰਦੀਆਂ ਨੇ ਘਰਾਂ ਦੀਆਂ, ਦੁਕਾਨਾਂ ਦੀਆਂ, ਜ਼ਮੀਨਾਂ ਦੀਆਂ, ਜੋ ਵੀ ਨੇ, ਵਹੀਕਲ ਆ ਗਏ ਸਾਰੇ।
ਜਿਹੜੇ ਕਰੇ ਜਾਂਦੇ ਨੇ, ਠੀਕ ਹੈ। ਤੇ ਬਿਜਲੀ ਦੇ ਉੱਤੇ ਜਿਹੜਾ ਟੈਕਸ ਲੱਗਦਾ ਉਹ ਆ ਗਿਆ, ਜਿਹੜਾ ਸ਼ਰਾਬ ਹੈ ਉਹ ਆ ਗਿਆ, GST ਆ ਗਿਆ। ਇਹ ਟੈਕਸ ਦੇ ਸਰੋਤ ਨੇ। ਇਹ 58,900 ਕਰੋੜ ਹੈ। ਇਹਦੇ ਵਿੱਚੋਂ ਕੱਲੀਆਂ ਤਨਖਾਹਾਂ ਔਰ ਪੈਨਸ਼ਨਾਂ ਦੇ ਉੱਤੇ 54,967 ਕਰੋੜ ਖਰਚ ਹੋ ਰਿਹਾ, ਯਾਨੀ ਕਿ 55,000 ਕਰੋੜ। ਜੇ 58,900 ਤੋਂ 55,000 ਕਰੋੜ ਉੱਤੇ ਖਰਚ ਹੋ ਗਿਆ, ਸਿਰਫ 4,000 ਕਰੋੜ ਰਹਿ ਗਿਆ, 3,970 ਕਰੋੜ ਜੇ ਆਪਾਂ ਕਹੀਏ, ਤੇ ਫਿਰ ਭਾਈ ਪੰਜਾਬ ਬਚੂ ਕਿਵੇਂ? ਕਿੱਥੇ ਜਾਊਗਾ ਉਹ ਪੈਸਾ, ਕਿਹਨੂੰ ਦਿੱਤਾ ਜਾਊ? ਅਸੀਂ ਕਹੇ ਜਾਂਦਾ ਕਰਜ਼ਾ, ਕਰਜ਼ਾ ਤਾਂ ਅਗਲੀ ਗੱਲ ਹੈ। ਇੰਨਾ ਪੈਸਾ, ਇਹ ਮੁਲਾਜ਼ਮ ਤੇ ਪੈਨਸ਼ਨ ਹੈ ਕਿੰਨੇ? 6 ਲੱਖ। ਪਰਿਵਾਰ ਕਿੰਨੇ? 4 ਲੱਖ। 62 ਲੱਖ ਪਰਿਵਾਰਾਂ ਚੋਂ 4 ਲੱਖ ਪਰਿਵਾਰਾਂ ਨੂੰ ਸਾਰੇ ਦਾ ਸਾਰਾ ਟੈਕਸ ਜਾ ਰਿਹਾ। ਇੱਕ ਤਾਂ ਇਹ ਗੱਲ, ਇਹ ਕੋਈ ਨਹੀਂ ਬੋਲਣ ਨੂੰ ਤਿਆਰ, ਕੋਈ ਨਹੀਂ ਕਹਿਣ ਨੂੰ ਤਿਆਰ, ਸਭ ਡਰਦੇ ਨੇ। ਨਾ ਕੋਈ ਪੋਲੀਟੀਸ਼ੀਅਨ ਬੋਲੇ, ਨਾ ਕੋਈ ਬਿਊਰੋਕਰੇਟ ਬੋਲੇ, ਕਿਉਂਕਿ ਉਹ ਸੋਚਦੇ ਵੀ ਇਕੱਠੇ ਹੋ ਕੇ ਰੌਲਾ ਪਾਉਣਗੇ, ਆਪਾਂ ਆਪਣੀ ਚਾਂਦੀ ਬੰਦ ਹੋ ਜੂ। ਦਫ਼ਤਰਾਂ 'ਚ ਜਿੰਨਾ ਕੰਮ ਹੁੰਦਾ ਉਹ ਤੁਹਾਨੂੰ ਪਤਾ ਹੀ ਹੈ, ਇਹ 'ਚ ਕੋਈ ਲੁਕੀ ਛਿਪੀ ਗੱਲ ਨਹੀਂ ਹੈ। ਇਹ ਹੈਗਾ ਪਹਿਲਾ ਕੰਮ। ਹੁਣ ਦੂਜਾ ਉਹਨਾਂ ਨੇ ਤਾਂ ਹਿਸਾਬ ਕਿਤਾਬ ਜਿਹਾ ਲਾ ਕੇ ਦੱਸਤਾ ਵੀ ਜੀ ਸਾਡੇ ਜਿਹੜਾ ਹੈਗਾ ਇਹ ਰੈਵਨਿਊ ਡੈਫਿਸਿਟ ਇੰਨਾ ਹੈ ਜੀ। ਇਹ ਵੀ ਮੈਂ ਲੋਕਾਂ ਵਾਸਤੇ ਥੋੜ੍ਹੀ ਜਿਹੀ ਸਪਸ਼ਟ ਕਰਦਾ। ਇੱਕ ਅਸੀਂ ਕਹਿੰਦੇ ਮਾਲੀ ਮਾਲੀਆ, ਮਾਲੀ ਮਾਲੀਆ ਹੁੰਦਾ ਜਿਹੜੇ ਅਸੀਂ ਟੈਕਸ ਇਕੱਠੇ ਕਰਦੇ ਹਾਂ, ਤੇ ਉਹ ਮਾਲੀ ਮਾਲੀਏ ਤੋਂ ਮਾਲੀ ਖਰਚਾ ਕਿੰਨਾ ਹੈ। ਜਿਵੇਂ ਹੁਣ ਐਤਕੀ ਜਿਹੜਾ ਮਾਲੀ ਮਾਲੀਆ ਹੈ ਉਹ 1,03,000 ਕਰੋੜ ਇਕੱਠਾ ਹੋਣਾ ਕਹਿੰਦੇ ਨੇ, ਠੀਕ ਹੈ, ਤੇ ਖਰਚਾ ਜਿਹੜਾ 1,13,000 ਕਰੋੜ ਦਾ ਨਾ, 1,27,000 ਕਰੋੜ ਦਾ। ਜੇ 1,13,000 ਇਕੱਠਾ, 3,000 ਇਕੱਠਾ ਹੋਣਾ ਹੈ ਤੇ 1,27,000 ਕਰੋੜ ਦਾ ਖਰਚਾ ਹੁੰਦਾ, 24,000 ਕਰੋੜ ਤਾਂ ਕਿਤੋਂ ਹੋਰ ਲਿਆਉਣਾ ਪਊਗਾ। ਇਹਨੂੰ ਮਾਲੀ ਘਾਟਾ ਕਹਿੰਦੇ ਨੇ। ਯਾਨੀ ਕਿ ਤੁਹਾਡੇ ਸਾਰੇ ਸਰੋਤ ਵਿੱਚ ਹੀ ਕੋਈ ਤੁਸੀਂ ਜ਼ਮੀਨ ਵੇਚਤੀ, ਤੁਸੀਂ ਕੋਈ ਇਕੱਠਾ ਕਰ ਲਿਆ, ਤੁਸੀਂ ਕੁਝ ਵੀ ਲੈ ਲਿਆ ਪੈਸਾ ਜਿੱਥੋਂ ਜਿੱਥੋਂ ਵੀ ਆਇਆ, ਇਹ ਸਾਰਾ ਕੁਛ ਤੇ ਕਰਜ਼ਾ ਵੀ ਲੈ ਲਿਆ, ਇਹ ਲੈ ਕੇ ਇਹ ਘਾਟਾ ਪਿਆ ਤੁਹਾਨੂੰ। ਇਹ ਕਿੱਥੋਂ ਤਾਂ, ਇਹ ਤਾਂ ਘਾਟੇ ਦਾ ਵਕਤ ਬਣਿਆ ਹੀ ਰਹੂਗਾ, ਉਹਨਾਂ ਮਹਿੰਗਾਈ ਹੋਊ, ਹੋਰ ਹੋਊ। ਦੂਜਾ ਕਹਿੰਦੇ ਵਿੱਤੀ ਘਾਟਾ। ਵਿੱਤੀ ਘਾਟਾ ਇਹ ਹੁੰਦਾ ਵੀ ਸਾਰਾ ਕੁਛ ਰਲਾ ਕੇ ਫਿਰ ਵੀ ਘਾਟਾ ਕਿੰਨਾ ਹੋ ਗਿਆ। ਹੁਣ ਜਿਹੜੀ ਉਹਨੇ ਪੋਜੀਸ਼ਨ ਦੱਸਣ ਦੀ ਕੋਸ਼ਿਸ਼ ਕਰੀ ਹੈ, ਜੇ ਤੁਸੀਂ ਮੁਕਾਬਲੇ 'ਚ ਨਹੀਂ ਦੱਸੋਗੇ ਤਾਂ ਤੁਸੀਂ ਗੜਬੜ ਕਰ ਦਿੰਦੇ ਹੋ। ਕੈਗ ਨੇ ਜੋ ਦੱਸਿਆ ਉਸ ਨੂੰ ਪੜ੍ਹ ਕੇ ਲੱਗਦਾ ਵੀ ਬਹੁਤ ਜ਼ਿਆਦਾ, ਹਾਲਾਂਕਿ ਕਰਜ਼ਾ ਕੁਰਜ਼ਾ ਬਹੁਤ ਲੈ ਰਹੇ ਨੇ। ਤਾਂ ਫਿਗਰ ਮੇਰੇ ਸਾਹਮਣੇ ਹੈ ਜੋ ਕੈਗ ਨੇ ਵੀ ਲਿਖੀ ਹੈ, ਜੋ ਇੱਥੇ ਛਪੀ ਹੋਈ ਹੈ। ਮਾਲੀ ਘਾਟਾ ਇਹਨਾਂ ਦਾ, ਜਿਹਨੂੰ ਰੈਵਨਿਊ ਡੈਫੀਸਿਟ ਕਹਿੰਦੇ ਹਾਂ ਅਸੀਂ, ਠੀਕ ਹੈ, ਜਿਹੜੇ ਟੈਕਸਾਂ ਦਾ ਪੈਸਾ ਇਕੱਠਾ ਹੋਣਾ ਉਹਦੇ 'ਚ ਤੇ ਜਿਹੜਾ ਤਨਖਾਹਾਂ ਵਗੈਰਾ ਤੇ ਹੋਰ ਤੇ ਖਰਚੇ ਹੋਣੇ ਨੇ, ਉਹ ਜਿਹੜਾ ਘਾਟਾ ਹੈ ਉਹ ਪਿਛਲੇ ਇਹ ਜੇ ਆਪਾਂ ਦੇਖੀਏ 22-23 ਚ, ਠੀਕ ਹੈ, 22-23 ਦੇ ਵਿੱਚ 26,045 ਰੁਪਏ ਸੀ। ਉਹ ਕੈਗ ਨੇ ਵੀ ਇਹੀ ਲਿਖਿਆ, ਜੋ ਅਖਬਾਰ ਦੀ ਤੁਸੀਂ ਮੈਨੂੰ ਕਟਿੰਗ ਭੇਜੀ ਉਹਦੇ ਵੀ 2645 ਲਿਖਿਆ, ਇੱਥੇ ਵੀ 2645 ਹੈ। ਉਹ ਇਹਨਾਂ ਨੇ ਘਟਾਇਆ, ਉਹ ਘਟਾ ਕੇ ਪਿਛਲੇ ਸਾਲ ਦਾ ਜਿਹੜਾ ਲੰਘ ਗਿਆ ਸਾਲ ਹੁਣ ਉਹਦੇ 23,811 ਰਹਿ ਗਿਆ। 26,045 ਚੋਂ 23,811 ਰਹਿ ਗਿਆ, ਆਪਾਂ ਮੰਨ ਲਓ ਵੀ 24,000 ਰਹਿ ਗਿਆ, 2,000 ਤਾਂ ਘਟਿਆ ਨਾ, 2,200 2200 ਕਰੋੜ ਘਟਿਆ। ਇਸੇ ਤਰ੍ਹਾਂ ਹੀ ਜਿਹੜਾ ਐਤਕੀ ਦਾ ਅੰਦਾਜ਼ਾ ਇਹਨਾਂ ਦਾ ਉਹ ਵੀ ਇਹੀ ਹੈ ਵੀ 23,198 ਕਰੋੜ ਰਹਿ ਜਾਣਾ ਘਾਟਾ ਜਿਹੜਾ। ਜੇ 23,198 ਕਰੋੜ ਰਹਿ ਜਾਣਾ, ਮਤਲਬ ਪਿਛਲੇ ਸਾਲ ਘਟਾ ਲਿਆ, ਐਤਕੀ ਹੋਰ ਹੁਣ ਵਧਣ ਨਹੀਂ ਦੇਣਾ ਘਾਟਾ, ਮਤਲਬ ਇਹਦਾ ਇਹ ਪਿਆ। ਹੁਣ ਦੂਜਾ ਇਹ ਕਹਿੰਦਾ ਵਿੱਤੀ ਘਾਟਾ, ਵਿੱਤੀ ਘਾਟਾ ਉਹਨਾਂ ਨੇ ਵੀ ਲਿਖਿਆ, ਉਹ ਹੈਗਾ 33,930 ਕਰੋੜ ਸੀ 22-23 ਚ, 23-24 ਚ ਉਹ ਤੋਂ ਘੱਟ ਕੇ 30,310 ਕਰੋੜ ਰਹਿ ਗਿਆ, 30,311 ਕਰ। ਤੇ ਜੇ 30,311 ਰਹਿ ਗਿਆ ਤਾਂ 3600 ਕਰੋੜ ਹੀ ਘਟ ਗਿਆ। ਜਿਹੜਾ ਘਾਟਾ ਹੈ ਉਹ ਘਟਿਆ, ਵਧਿਆ ਨਹੀਂ ਹੈ, 3600 ਕਰੋੜ ਹੀ ਘਟ ਗਿਆ। ਤੇ ਐਤਕੀ ਵੀ ਇਹਨਾਂ ਨੇ ਆਖਿਆ ਵੀ ਉੱਥੇ ਹੀ ਰੱਖਣਾ, ਯਾਨੀ ਕਿ ਹੋਰ ਘਾਟਾ ਨਹੀਂ ਪੈਣ ਦੇਣਾ। ਜੇ ਘਾਟਾ ਨਾ ਵੀ ਘਟਾਉਣ ਤਾਂ ਘੱਟੋ ਘੱਟ ਉਦੋਂ ਵੱਧ ਨਹੀਂ ਪੈਣ ਦੇਣਾ, ਉਦੋਂ ਘੱਟ ਹੀ ਰੱਖ ਲੈਣਾ। ਸੋ ਇਹਨਾਂ ਨੂੰ ਜਦ ਮੈਂ ਇਹਨਾਂ ਜਿਹੜੇ ਅੰਕੜੇ ਉਹਨਾਂ ਨੂੰ ਦਿੱਤੇ ਨੇ, ਅੰਕੜੇ ਮੈਂ ਲਿਖੇ ਵੀ ਨੇ, ਇਹਦੇ ਵਿੱਚ ਵੀ ਛਪੇ ਹੋਏ ਨੇ, ਇਹ ਬਜਟ ਦੀਆਂ ਫਿਗਰਸ ਨੇ, ਅੰਕੜੇ ਨੇ, ਇਹ ਅੰਕੜੇ ਦੱਸਦੇ ਨੇ ਵੀ ਇਹ ਪੈਸਾ ਕਿੱਥੇ ਜਾ ਰਿਹਾ। ਹੁਣ ਜਿਹੜਾ ਰੌਲਾ ਪਾਇਆ ਜਾ ਰਿਹਾ ਹੈ ਇੱਕ ਹੋਰ ਵੱਡਾ, ਉਹ ਇਹ ਸਮਝਣ ਦੀ ਲੋੜ ਹੈ ਕਿ ਦੇਖੋ ਜੀ, ਅਸੀਂ ਤਾਂ ਜਿਹੜਾ ਪੈਸਾ ਖਰਚ ਕਰ ਰਹੇ ਹਾਂ ਉਹਦੇ ਵਿੱਚ ਬੜਾ ਜਿਹੜਾ ਮੈਂ ਕਹਿੰਦਾ ਸੀ ਬਿਜਲੀ ਦੀ ਸਬਸਿਡੀ ਬਹੁਤ ਜ਼ਿਆਦਾ ਰੌਲਾ ਹੈ। ਬਿਜਲੀ ਦੀ ਸਬਸਿਡੀ ਤੇ 20,200 ਕਰੋੜ ਰੁਪਇਆ ਖਰਚ ਕਰਨਾ, ਉਹ 20,200 ਕਰੋੜ ਦੇ ਵਿੱਚੋਂ 3 4 5 ਮਤਲਬ ਕਹਿ ਲਓ ਵੀ 3-4 ਹਜ਼ਾਰ ਕਰੋੜ ਬਚ ਸਕਦਾ ਸੀ ਜੇ ਇਹ ਕਰਦੇ ਕਿ ਜਿਹੜੇ 300 ਯੂਨਿਟ ਦਿੱਤੇ ਨੇ, ਹੁਣ ਕਰਿਆ ਥੋੜ੍ਹਾ ਜਿਹਾ ਇਹ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਜੇ ਦੋ ਬੈਨੀਫਿਟ ਕਿਉਂ ਮਿਲਣ, 7 ਕਿਲੋਵਾਟ ਤੱਕ ਜੇ ਤੁਹਾਨੂੰ ਪਹਿਲਾਂ ਉਹ ਹੋਇਆ, ਫਿਰ ਤੁਸੀਂ ਹੁਣ 300 ਯੂਨਿਟ ਦੇ ਉੱਤੇ ਕਿਉਂ ਤੁਹਾਨੂੰ ਹੋਰ ਪੈਸਾ ਉਹ ਮਿਲੇ ਵਾਧੂ ਉਦੋਂ। ਸੋ 300 ਯੂਨਿਟ ਜਿਹੜਾ ਕਰਿਆ ਸੀ ਉਹ ਚਾਹੀਦਾ ਤਾਂ ਇਹ ਸੀ ਵੀ ਇੱਕ ਸੀਮਾ ਤੈਅ ਕਰ ਦਿੰਦੇ ਵੀ ਜਿਹਦੀ ਇਦੋਂ ਵੱਧ ਆਮਦਨ ਉਹਨੂੰ ਨਹੀਂ ਦੇਣਾ। ਘੱਟੋ ਘੱਟ ਸਰਕਾਰੀ ਮੁਲਾਜ਼ਮ ਜਿਹੜੇ ਡੂਢ ਡੂਢ 2-2 ਲੱਖ ਤਨਖਾਹ ਦਾ ਲੈਂਦੇ ਨੇ, ਉਹਨਾਂ ਨੂੰ ਬਿਜਲੀ ਮੁਫਤ ਕਿਉਂ ਬਈ? ਉਹਦੇ ਉੱਤੇ ਹੁਣ ਵੀ ਨਹੀਂ ਹੱਥ ਲਾਇਆ, ਤਾਂ ਬਥੇਰਾ ਪੈਸਾ ਬਚਣਾ ਸੀ।
ਇਸੇ ਤਰ੍ਹਾਂ ਹੀ ਜਿਹੜਾ ਹੈਗਾ ਬੱਸਾਂ 'ਚ ਸਫ਼ਰ, ਉਹ ਵੀ ਜਿਹੜੀਆਂ ਬੀਬੀਆਂ ਬਹੁਤ ਜ਼ਿਆਦਾ ਤਨਖਾਹ ਲੈ ਰਹੀਆਂ ਨੇ ਉਹਨਾਂ ਨੂੰ ਵੀ ਬੱਸਾਂ 'ਚ, ਤੁਸੀਂ ਨੌਜਵਾਨ ਲੜਕੇ ਲੜਕੀਆਂ ਜਿਹੜੇ ਠੇਕੇ ਤੇ ਲੱਗੇ ਨੇ, ਤੁਸੀਂ ਕਹੋ ਵੀ ਜਿਹੜੇ ਰੈਗੂਲਰ ਮੁਲਾਜ਼ਮ ਲੱਗਿਆ ਉਹਨੂੰ ਅਸੀਂ ਬਈ ਨਹੀਂ ਦੇਣਾ, ਬਸ ਸਿੰਪਲ ਹੈ। ਰੈਗੂਲਰ ਨੂੰ ਪੂਰੀ ਤਨਖਾਹ ਜਿਹਨੂੰ ਮਿਲਦੀ ਹੈ, ਜਿਹੜਾ ਪਹਿਲੇ 3 ਸਾਲਾਂ ਵਾਲੇ ਚ ਆਇਆ, ਜਿਹਦੇ ਬੇਸਿਕ ਪੇ ਮਿਲਦੀ, ਉਦੋਂ ਉਹਨੂੰ ਦੇ ਦਿਓ ਮੁਫਤ। ਪਰ ਜਦ ਉਹਦੀ ਬੇਸਿਕ ਪੇ ਦੀ ਜਾਂ ਪੂਰੀ ਤਨਖਾਹ ਮਿਲਣ ਲੱਗ ਗਈ, ਉਦੋਂ ਉਹਨੂੰ ਮੁਫਤ ਕਿਉਂ ਦਿਓ? ਤਨਖਾਹ ਹੀ ਇੰਨੀ ਜ਼ਿਆਦਾ ਹੈ। ਇੱਕ ਇਹ ਗੱਲ ਕੋਈ ਕਰਨ ਨੂੰ ਤਿਆਰ ਨਹੀਂ ਹੈ। ਜਦ ਤੁਸੀਂ ਇਹ ਗੱਲਾਂ ਨਹੀਂ ਦੇਖੋਗੇ, ਫੇਰ ਆ ਗਿਆ ਆਪਣੇ ਕੋਲੇ ਕਿ ਜੀ ਇਹ ਜਿਹੜਾ ਹੈਗਾ ਖਰਚਿਆਂ ਦੇ ਵਿੱਚ ਇੱਕ ਹੈਗਾ ਵਿਆਜ ਦਾ ਖਰਚਾ ਵੱਡਾ। ਵਿਆਜ ਦਾ 23,000 ਕਰੋੜ ਰੁਪਇਆ ਦੇਣਾ ਪੈ ਰਿਹਾ, ਵਿਆਜ ਦਾ ਵੱਡਾ ਖਰਚਾ। ਇਹ ਤਕਰੀਬਨ 35,000 ਕਰੋੜ ਕਰਜ਼ਾ ਲੈਂਦੇ ਨੇ ਹਰ ਸਾਲ। ਸੋ ਇਹ ਤਾਂ ਹੈਗਾ ਵਿੱਤ ਦਾ ਹਾਲ। ਇਹਦੇ ਵਿੱਚੋਂ ਹੱਲ ਕੀ ਸੀ? ਵੈਟ ਵਧਾਤਾ। ਵੈਟ ਇਕੱਲਾ ਵਧਾਉਣਾ ਨਹੀਂ, ਪਹਿਲਾਂ ਚੋਰੀ ਰੋਕਣਾ ਸੀ। ਚੋਰੀ ਨਹੀਂ ਰੋਕੀ। ਉਹ ਕਿਉਂ ਨਹੀਂ ਰੋਕੀ? ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਵੀ ਅਸੀਂ ਰੋਕਣੀ ਕਿਵੇਂ ਹੈ। ਬਲਦੇਵ ਸਿੰਘ ਸਿਰਸਾ ਇੱਕ ਕਿਸਾਨ ਆਗੂ ਨੇ, ਉਹਨਾਂ ਨੇ ਇੱਕ ਤਹਿਸੀਲ ਦਾ ਇਕੱਠਾ ਕਰ, ਕੱਲੀ ਕੱਲੀ ਤਹਿਸੀਲ ਦਾ ਉਹਨਾਂ ਕੋਲ ਹੈ। ਇਹਨਾਂ ਦੇ ਰੈਵਨਿਊ ਮਿਨਿਸਟਰ ਪੁੱਛ ਲਏ ਉਹਨਾਂ ਨੂੰ ਬੁਲਾ ਕੇ ਵੀ ਦੱਸੋ ਵੀ ਕਿਵੇਂ ਕਿਵੇਂ ਇੱਥੇ ਹੇਰਾ ਫੇਰੀ। ਉਹਨਾਂ ਨੇ ਥੋਕ ਰੇਟ ਤੇ ਪੈਸਾ ਕੱਢਿਆ ਵੀ ਇੰਨਾ ਪੈਸਾ ਸਰਕਾਰ ਦੇ ਖਜ਼ਾਨੇ ਜਾਣਾ ਸੀ। ਹੁਣ ਉਹ ਜਾਂਦਾ ਕਿਉਂ ਨਹੀਂ? ਜਾਂਦਾ ਤਾਂ ਨਹੀਂ ਵੀ ਇਹ ਕੀ ਕਹਿ ਦਿੰਦੇ ਨੇ, ਚੰਗਾ ਜੀ ਜੇ ਔਰਤਾਂ ਦੇ ਨਾਂ ਤੇ ਰਜਿਸਟਰੀ ਹੋਊ ਤਾਂ ਅਸੀਂ ਪੈਸੇ ਘੱਟ ਲੈ ਲਾਂਗੇ ਰਜਿਸਟਰੀ ਦੇ ਸਥਾਨ ਦੇ, ਜੇ ਫਲਾਣਾ ਹੋਊ ਤਾਂ, ਜੇ ਰਿਸ਼ਤੇਦਾਰੀ ਚ ਕਰੋਗੇ ਆਪਸ ਵਿੱਚ ਤਾਂ। ਭਾਈ ਇਹਨਾਂ ਗੱਲਾਂ ਨਾਲ ਨਹੀਂ ਓਨਾ ਫਰਕ ਪੈਣਾ। ਤੁਸੀਂ ਹਰ ਸਾਲ ਜਿਹੜਾ ਡੀਸੀ ਰੇਟ ਹੈ ਜਾਇਦਾਦ ਦਾ, ਉਹਨੂੰ 6-6 ਮਹੀਨਿਆਂ ਬਾਅਦ ਦੇਖੋ ਬਾਜ਼ਾਰ 'ਚ ਰੇਟ ਕੀ ਹੈ, ਕੀ ਭਾਅ ਚੱਲ ਰਿਹਾ, ਤੁਸੀਂ ਉਹਦਾ ਅੱਧਾ ਭਾਅ ਫਿਕਸ ਕਰਦੇ ਹੋ, ਤੀਜਾ ਹਿੱਸਾ ਕਰਜ਼ੇ ਤਾਂ ਵੀ ਜੇ ਕੱਲ੍ਹ ਨੂੰ ਲੈਣੀ ਪੈਗੀ, ਸਰਕਾਰ ਨੇ ਐਕਵਾਇਰ ਕਰਨੀ, ਉਹਨੂੰ ਘੱਟ ਪੈਸੇ ਦਿੱਤੇ ਜਾਣ। ਤੁਸੀਂ ਆਹ ਤੁਹਾਡੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ ਕਿ ਨਹੀਂ? ਆ ਜਿਹੜੇ ਹਾਈਵੇ ਬਣ ਰਹੇ ਨੇ ਹੋਰ ਨੇ। ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਜ਼ਮੀਨ ਐਕਵਾਇਰ ਕਰਨ ਦਾ ਉਹ ਰੇਟ ਦੱਸਦੇ ਨੇ, ਉਦੋਂ ਮੁੜ ਕੇ ਦੁੱਗਣਾ ਦੇਣਾ, ਤਿੱਗਣਾ, ਚੌਗਣਾ, ਉਹ ਗੱਲ ਅਗਲੀ ਹੈ। ਜਿਹੜਾ ਰੇਟ ਤੈਅ ਕਰਦੇ ਨੇ ਪਹਿਲਾਂ, ਬੇਸਿਕ ਰੇਟ, ਮੂਲ ਰੇਟ, ਉਹ ਬਾਜ਼ਾਰ ਰੇਟ ਨਾਲੋਂ ਅੱਧਾ ਵੀ ਹੈ ਕਿਤੇ? ਜੋ ਕਿੱਲਾ ਤੁਹਾਡਾ ਬਾਜ਼ਾਰ 'ਚ ਵਿਕਦਾ ਹੈ, ਕਿ ਉਹ ਜਿਹੜਾ ਮੂਲ ਰੇਟ ਉਹ ਤੋਂ ਬਾਅਦ ਵਧਾ ਕੇ ਹੋਰ ਕਰਕੇ ਤਾਂ ਉਦੋਂ ਵੱਧ ਜਾਊਗਾ ਸ਼ਾਇਦ, ਉਹ ਉਹਨਾਂ ਤੈਅ ਕਰਦੇ ਨੇ। ਕੋਈ ਰਜਿਸਟਰੀ ਤੁਹਾਡੇ ਰਾਜਪੁਰੇ 'ਚ ਹੁੰਦੀ ਦੇਖ ਲਓ, ਪਟਿਆਲੇ 'ਚ ਹੁੰਦੀ ਦੇਖ ਲਓ, ਠੀਕ ਹੈ, ਘਨੌਰ 'ਚ ਹੁੰਦੀ ਦੇਖ ਲਓ, ਡੇਰਾਬੱਸੀ 'ਚ ਹੁੰਦੀ ਦੇਖ ਲਓ, ਬਨੂੜ 'ਚ ਹੁੰਦੀ ਦੇਖ ਲਓ, ਜਿੱਥੇ ਵੀ ਸਬ ਤਹਿਸੀਲ ਆ ਉੱਥੇ ਰਜਿਸਟਰੀਆਂ ਹੁੰਦੀਆਂ ਨੇ। ਨਾਭੇ 'ਚ ਦੇਖ ਲਓ, ਸਮਾਣੇ 'ਚ ਦੇਖ ਲਓ। ਜੇ ਭਾਈ ਜਿਹੜੇ ਭਾਅ ਦੇ ਉੱਤੇ ਬਾਜ਼ਾਰ 'ਚੋਂ ਚੀਜ਼ ਵਿਕ ਰਹੀ ਹੈ, ਰਜਿਸਟਰੀ ਉਦੋਂ ਤੀਜੇ ਹਿੱਸੇ ਪੈਸਿਆਂ 'ਚ ਹੋਣੀ ਹੈ, ਕਿ ਫਿਰ ਉਹ ਤਾਂ ਟੈਕਸ ਦੀ ਚੋਰੀ ਹੋਈ ਗਈ ਸਾਰੀ।
ਹੁਣ ਉਹਦੇ 'ਚ ਡਬਲ ਕੰਮ ਹੋ ਰਿਹਾ। ਇੱਕ ਪਾਸੇ ਤਹਿਸੀਲਦਾਰ ਉਹਨਾਂ ਤੋਂ ਰਿਸ਼ਵਤ ਲੈਂਦਾ ਇਸ ਗੱਲ ਦੀ ਵੀ ਮੈਂ ਤੁਹਾਡੇ ਤੋਂ ਟੈਕਸ ਨਹੀਂ ਇਕੱਠਾ ਕਰੂੰਗਾ ਉਹਨਾਂ, ਉਹ ਵੀ ਰਿਸ਼ਵਤ ਖਾ ਰਿਹਾ, ਉਹ ਵੀ ਭ੍ਰਿਸ਼ਟਾਚਾਰ 'ਚ ਟੈਕਸ, ਅਸਲ 'ਚ ਉਹ ਜਿਹੜੀ ਰਿਸ਼ਵਤ ਖਾ ਰਿਹਾ ਉਹ ਟੈਕਸ 'ਚੋਂ ਚੋਰੀ ਹੈ, ਉਹ ਬੰਦੇ ਤੋਂ ਰਿਸ਼ਵਤ ਨਹੀਂ। ਲੋਕ ਰੌਲਾ ਪਾਉਂਦੇ ਨੇ ਵੀ ਤਹਿਸੀਲਦਾਰ ਜੀ ਬਿਨਾਂ ਪੈਸਿਆਂ ਦੇ ਰਜਿਸਟਰੀ ਨਹੀਂ ਕਰਦਾ, ਪੈਸੇ ਤਾਂ ਉਹ ਟੈਕਸ ਦੀ ਚੋਰੀ ਕਰ ਰਿਹਾ, ਉਹ ਤੁਹਾਡਾ ਸੌਦਾ ਕਰਦਾ ਵੀ ਤੁਸੀਂ 1.5 ਕਰੋੜ ਵਾਲੀ ਜਿਹੜੀ ਰਜਿਸਟਰੀ ਆ ਉਹ 60 ਲੱਖ 'ਚ ਕਰਾ ਰਹੇ ਹੋ, ਤੇ ਜਿਹੜਾ ਤੁਸੀਂ 90 ਲੱਖ ਰੁਪਈਆ 2 ਨੰਬਰ ਦਾ ਦੇ ਰਹੇ ਹੋ ਉਹਦੇ ਉੱਤੇ ਨਾਲ ਤਾਂ ਤੁਸੀਂ ਰਜਿਸਟ੍ਰੇਸ਼ਨ ਫੀਸ ਨਹੀਂ ਦਿੱਤੀ, ਸਟਾਂਪ ਡਿਊਟੀ ਤਾਂ ਲੱਗਣੀ ਸੀ ਨਾ ਜੇ ਹੋਰ ਨਹੀਂ, ਪਹਿਲਾਂ ਇਨਕਮ ਟੈਕਸ ਨਹੀਂ ਦਿੱਤਾ, ਆਹ ਚੋਰੀ ਹੈ। ਸੋ ਜਿਹੜੀ ਇਹ ਵੱਡੀ ਚੋਰੀ ਹੈ ਇਹ ਰੈਵਨਿਊ ਮਹਿਕਮੇ ਦੇ ਰਾਹੀਂ, ਉਹ ਵੱਡੀ ਚੋਰੀ ਨਹੀਂ ਰੋਕ ਨਹੀਂ ਰਹੇ, ਤੇ ਜਿਹੜਾ ਇਹ ਫਾਲਤੂ ਖਰਚਾ ਉਹਨੂੰ ਘਟਾ ਨਹੀਂ ਰਹੇ। ਫਿਰ ਜਿਹੜੀ ਆਮਦਨ ਵਧਾਉਣੀ ਸੀ, ਐ ਨਹੀਂ ਵੀ ਵਿੱਤੀ ਸਰੋਤ ਹੈ ਨਹੀਂ, ਆਮਦਨ ਵਧਾਉਣ ਵਾਸਤੇ ਇਹਨਾਂ ਕੋਲੇ ਬੜਾ ਹੀ ਸੌਖਾ ਤਰੀਕਾ ਹੈਗਾ ਸੀ ਜਿਹੜਾ ਨਹੀਂ ਕਰ ਰਹੇ। ਜੇ ਮਨਰੇਗਾ ਦੇ 32 ਲੱਖ ਕਾਰਡ ਬਣਾਉਣ, 100-100 ਦਿਨ ਦਾ ਰੁਜ਼ਗਾਰ ਦੇਣ, ਉਹਦੇ ਨਾਲ ਇੱਕ ਤਾਂ ਇਹ ਆ ਵੀ 12,000 ਕਰੋੜ ਆਉਂਦਾ, ਉਹ ਚੋਂ 3,000 ਕਰੋੜ ਇਹਨਾਂ ਨੂੰ ਇਕੱਲਾ ਟੈਕਸ ਆਊਗਾ ਸਾਰੇ ਚੋਂ, ਤੋਂ 3,000 ਕਰੋੜ ਦੀ ਆਮਦਨ ਫਾਲਤੂ ਹੋ ਗਈ। ਆ ਹੁਣ ਵੀ ਤਾਂ ਜਿਹੜਾ ਵੈਟ ਦੇ ਪੈਸੇ ਵਧਾਏ ਨੇ, 61 ਪੈਸੇ ਇਸ ਦੇ ਉੱਤੇ ਪੈਟਰੋਲ ਤੇ ਤੇ 92 ਪੈਸੇ ਡੀਜ਼ਲ ਤੇ, ਇਹਦੇ ਉੱਤੇ ਇਹਨਾਂ ਦਾ ਅੰਦਾਜ਼ਾ ਹੈ ਵੀ 5,000 ਕਰੋੜ ਇਕੱਠਾ ਹੋਣਾ ਨਾ, 500 ਕਰੋੜ। ਤੁਸੀਂ 500 ਕਰੋੜ ਨਾ, ਤੁਹਾਡੇ ਕੋਲ ਤਾਂ 3,000 ਕਰੋੜ ਆ ਸਕਦਾ ਤੁਸੀਂ, ਕਿਉਂਕਿ ਉਹਦੇ ਉੱਤੇ ਸਕੀਮ ਦੇ ਫਿਰ ਇੰਪਲਾਇਮੈਂਟ ਮਿਲੂ ਲੋਕਾਂ ਨੂੰ ਉਹਦੇ ਨਾਲ, ਫਿਰ ਉਹਦੇ ਨਾਲ ਪਿੰਡਾਂ ਦੇ ਵਿੱਚ ਉਹ ਸਾਰੀਆਂ ਹੋਣਗੀਆਂ, ਸਮਾਨ ਵਿਕੂਗਾ, ਲੋਕਾਂ ਨੂੰ ਰੁਜ਼ਗਾਰ ਮਿਲੂਗਾ ਉਹਦੇ ਚ। ਇਕੱਲਾ ਮਨਰੇਗਾ ਵਾਲਿਆਂ ਨੂੰ ਨਹੀਂ ਮਿਲਦਾ। ਜਦ ਤੁਸੀਂ ਉੱਥੇ ਪਿੰਡ ਦੀ ਚਾਰ ਦੀਵਾਰੀ ਬਣਾਉਣੀ ਆ ਸਕੂਲ ਦੀ, ਤੁਸੀਂ ਕੋਈ ਰਸਤੇ ਬਣਾਉਣੇ ਨੇ, ਕੋਈ ਪੁਲੀਆਂ ਬਣਾਉਣੀਆਂ ਨੇ, ਕੋਈ ਸ਼ੈੱਡ ਬਣਾਉਣੇ ਨੇ, ਉਹ ਜਿਹੜਾ ਕੰਮ ਕਰੋਗੇ ਉਹਦੇ ਵਿੱਚ ਇੱਟਾਂ ਵੀ ਤਾਂ ਲਿਆਓਗੇ, ਸੀਮਿੰਟ ਵੀ ਤਾਂ ਲੱਗੂਗਾ, ਉਹ ਜਿਹੜੇ ਫਿਰ ਸੀਮਿੰਟ ਦੇ ਇੱਟਾਂ ਵਾਲਿਆਂ ਨੂੰ ਮਜ਼ਦੂਰੀ ਹੋਰ ਉਹ ਵੀ ਤਾਂ ਮਿਲੂਗੀ। ਸੋ ਇਸ ਕਰਕੇ ਜਿਹੜੇ ਲੋਕਾਂ ਨੂੰ ਰੁਜ਼ਗਾਰ ਪੈਦਾ ਹੋਣੇ ਸੀ ਪਿੰਡਾਂ ਦੇ ਵਿੱਚ, ਪਿੰਡਾਂ ਦਾ ਰੁਜ਼ਗਾਰ 'ਚ ਬਹੁਤ ਮਾੜਾ ਹਾਲ ਹੈ, ਖੇਤੀ ਤੋਂ ਸਿਵਾਏ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਰਿਹਾ। ਉਹ ਰੁਜ਼ਗਾਰ ਪੈਦਾ ਹੋਣਾ ਸੀ ਮਨਰੇਗਾ ਰਾਹੀਂ, ਮਨਰੇਗਾ ਨੇ ਅੱਗੋਂ ਪੈਦਾ ਕਰਨਾ ਸੀ। ਰੁੱਖ ਲਗਾ ਲਓ ਪਿੰਡ 'ਚ, ਪਾਣੀ ਦਾ ਰੋਜ਼ ਰੌਲਾ ਪਾਉਂਦੇ, ਧਰਤੀ ਹੇਠਲਾ ਪਾਣੀ ਖਤਮ ਹੋ ਗਿਆ ਜੀ, ਖਤਮ ਹੋ ਗਿਆ ਜੀ, ਖਤਮ ਹੋ ਗਿਆ ਜੀ। ਜੇ ਪਿੰਡਾਂ ਦੀਆਂ ਸੱਥਾਂ ਤੇ ਝਿੜੀਆਂ ਦੇ ਵਿੱਚ ਹੀ ਰੁੱਖ ਲਗਾ ਦੇਣ ਮਨਰੇਗਾ ਦੇ ਰਾਹੀਂ, ਤੇ ਪਾਣੀ ਤਾਂ ਜਿਹੜਾ ਮੀਂਹ ਦਾ ਪੈਂਦਾ ਉਹ ਹੜ੍ਹ ਆਏਗਾ ਹੀ ਨਹੀਂ। ਇੱਕ ਪਾਸੇ ਉਹ ਪਾਣੀ ਹੜ੍ਹ ਹੁੰਦਾ ਕਿਉਂਕਿ ਉਹਨੂੰ ਵਗਣ ਨੂੰ ਰੋਕ ਕੋਈ ਨਹੀਂ ਹੈ, ਤੇ ਉਹ ਧਰਤੀ 'ਚ ਜਾਣ ਨੂੰ ਜਗ੍ਹਾ ਕੋਈ ਨਹੀਂ ਹੈ। ਜਦ ਤੁਸੀਂ ਦਰਖਤ ਲਗਾ ਤੇ ਉਹ ਦਰਖਤ ਉਹਨੂੰ ਰੋਕਦਾ ਵੀ ਕੰਮ ਕਰਦੇ ਨੇ ਤੇ ਉਸ ਨੂੰ ਉਹ ਧਰਤੀ 'ਚ ਵੀ ਲੈ ਕੇ ਜਾਂਦੇ ਨੇ।
ਸੋ ਜਿਹੜਾ ਜਦ ਤੁਸੀਂ ਇੱਕ ਜਿਹੜੇ ਤੁਹਾਡੇ ਕੋਲ ਤੌਰ ਤਰੀਕੇ ਨੇ, ਜਿੱਥੇ ਤੁਹਾਡੀ ਹਿੰਗ ਫਟਕੜੀ ਨਹੀਂ ਲੱਗਦੀ, ਤੁਹਾਡਾ ਪਰਿਆਵਰਨ ਵੀ ਬਚਦਾ ਹੈ, ਤੁਹਾਡਾ ਪਾਣੀ ਵੀ ਬਚਦਾ, ਉਹ ਤੁਸੀਂ ਕਰਨਾ ਨਹੀਂ, ਤੇ ਫਿਰ ਠੀਕ ਹੈ, ਫਿਰ ਤੁਸੀਂ ਆਹ ਕਾਗਜ਼ਾਂ 'ਚ ਬਾਬੂਗਿਰੀ ਨਾਲ ਨਹੀਂ ਇਹ ਕੰਮ ਹੋਣੇ ਵੀ ਹਿਸਾਬ ਇੰਨਾ ਜੀ। ਇਹ ਅਸਲ 'ਚ ਕੀ ਨੇ, ਇਹ ਅਸਲ 'ਚ ਇਹ ਸਟੇਟ ਚਲਾ ਹੀ ਨਹੀਂ ਰਹੇ, ਇਹ ਤਾਂ ਹਿਸਾਬ ਕਿਤਾਬ ਜੋੜਦੇ ਮੁਨੀਮ ਨੇ। ਇਹ ਤਾਂ ਜਦ ਤੁਸੀਂ ਵਿੱਤ ਵਿਭਾਗ ਮੁਨੀਮੀ ਕਰਨ ਲੱਗ ਜੇ, ਵਿੱਤ ਦੀ ਨੀਤੀ ਥੋੜ੍ਹਾ ਬਣਾਉਂਦੇ ਨੇ ਇਹ, ਇਹ ਤਾਂ ਮੁਨੀਮੀ ਕਰ ਰਹੇ ਨੇ। ਮੁਨੀਮੀ ਤਾਂ ਹਿਸਾਬ ਹੁੰਦਾ ਵੀ ਇੰਨੇ ਪੈਸੇ ਆਏ ਜੀ, ਇੰਨੇ ਦੇਤੇ ਜੀ, ਇੰਨੇ ਫਲਾਣੇ ਕਰਤੇ ਜੀ, ਇੰਨੇ ਇਹਨੂੰ ਦੇਤੇ, ਇੰਨੇ ਇਹਨੂੰ ਦੇਤੇ, ਇਹ ਤਾਂ ਹਿਸਾਬ ਕਿਤਾਬ ਹੈ। ਸੋ ਇਹ ਇਕੱਲਾ ਹਿਸਾਬ ਕਿਤਾਬ ਦੇ ਉੱਤੇ ਰੌਲਾ ਪੈਂਦਾ, ਔਰ ਜਿੰਨੇ ਪੜ੍ਹੇ ਲਿਖੇ ਨੇ ਸਾਰੇ ਹਿਸਾਬ ਕਿਤਾਬ 'ਚ ਗੁੰਝਲ ਰਹਿੰਦੇ ਨੇ। ਪੈਸਾ ਆਊਗਾ ਕਿੱਥੋਂ? ਜਿੱਥੋਂ ਪੈਸਾ ਆ ਸਕਦਾ ਹੈ ਉੱਥੇ ਧਿਆਨ ਹੀ ਨਹੀਂ ਦੇ ਰਹੇ, ਜਿੱਥੇ ਪੈਸਾ ਖਰਾਬ ਹੋ ਰਿਹਾ ਉੱਥੇ ਧਿਆਨ ਨਹੀਂ ਦੇ ਰਹੇ, ਜਿੱਥੇ ਪੈਸਾ ਚੋਰੀ ਹੋ ਰਿਹਾ ਉੱਥੇ ਧਿਆਨ ਨਹੀਂ ਦੇ ਰਹੇ, ਜਿੱਥੇ ਖਰਚੇ ਦੀ ਲੋੜ ਨਹੀਂ ਹੈ ਉੱਥੇ ਫਾਲਤੂ ਖਰਚਾ ਕਰ ਰਹੇ ਨੇ, ਜਿੱਥੇ ਖਰਚੇ ਦੀ ਲੋੜ ਹੈ ਉੱਥੇ ਕਰ ਨਹੀਂ ਰਹੇ। ਸਰਕਾਰੀ ਕਾਲਜ ਨੇ ਉਹਨਾਂ ਦਾ 100-100 ਕਰੋੜ ਰੁਪਇਆ ਕੱਟਤਾ, ਪਿਛਲੇ 2-3 ਸਾਲ ਤੋਂ ਲਗਾਤਾਰ ਹੀ ਕੱਟ ਰਹੀ ਹੈ। ਇਹ ਸਰਕਾਰ ਨੇ ਆ ਕੇ ਕੱਟਣਾ ਸ਼ੁਰੂ ਕਰਿਆ, ਫਿਰ ਸਰਕਾਰੀ ਕਾਲਜ ਕਿੱਥੋਂ ਚੱਲਣਗੇ? ਬਾਬਾ ਫਰੀਦ ਨੇ ਕਿਹਾ ਰੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ, ਤੇ ਜੇ ਤੁਸੀਂ ਭਾਈ ਕਿੱਕਰਾਂ ਬੀਜੋਗੇ ਫਿਰ ਤੁਹਾਨੂੰ ਕਿੱਥੋਂ ਮਿਲਣਾ? ਸੋ ਇਹ ਸਾਨੂੰ ਸਮਝਣਾ ਪਏਗਾ ਕਿ ਪੰਜਾਬ ਦੇ ਵਿੱਤ ਨੂੰ ਕੁਝ ਨਹੀਂ ਹੋਇਆ। ਆ ਵੇਰਕਾ ਤੋਂ ਜਿਹੜੀ ਮਾੜੀ ਮੋਟੀ ਕੋਆਪਰੇਟ ਚ ਹੁੰਦੀ ਸੀ, ਵੇਰਕਾ ਦਾ ਰੌਲਾ ਪਵਾ ਪਵਾ ਕੇ ਬਹੁਤ ਮਾੜਾ, ਬਹੁਤ ਮਾੜਾ, ਦੁੱਧ ਮਾੜਾ, ਦੁੱਧ ਮਾੜਾ, ਅਮੁੱਲ ਦਾ ਦੁੱਧ ਵਿਕਣ ਲਾਤਾ। ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਵੀ ਅਮੁੱਲ ਦਾ ਦੁੱਧ ਇੰਨੇ ਸਾਲਾਂ ਤੋਂ ਤਾਂ ਇੱਥੇ ਕਦੇ ਵਿਕਿਆ ਨਹੀਂ ਏਦਾਂ ਪੰਜਾਬ 'ਚ, ਹੁਣ ਇੰਨਾ ਕਿਵੇਂ ਵਿਕਣ ਲੱਗ ਗਿਆ? ਕੋਈ ਗੇਮ ਹੋਣੀ ਹੈ ਕਿਸੇ ਦੀ, ਕਿਸੇ ਨੇ ਕੋਈ ਸੌਦੇਬਾਜ਼ੀ ਕਰੀ ਹੋਣੀ ਹੈ। ਇਹ ਮੈਨੂੰ ਕਿਉਂ ਸ਼ੰਕਾ ਹੈ? ਕਿਉਂਕਿ ਇਹਨਾਂ ਨੇ ਉਸ ਜਿਹੜੀ ਡੀਨ ਸੀ ਪੰਜਾਬੀ ਯੂਨੀਵਰਸਿਟੀ ਦੀ, ਉਹਦਾ ਸਮਰਥਨ ਕਰਿਆ ਜਿਹਨੇ ਵੇਰਕਾ ਦਾ ਦੁੱਧ ਹਟਾ ਕੇ ਉੱਥੇ ਮੈਸ ਦੇ ਵਿੱਚ, ਕੰਟੀਨ 'ਚ, ਬੱਚਿਆਂ ਦੀ ਕੰਟੀਨ 'ਚ, ਜਿਹੜਾ ਬੱਚਿਆਂ ਦੇ ਪੱਲਿਓਂ ਪੈਸੇ ਜਾਣੇ ਸੀ, ਉਹ ਪ੍ਰਾਈਵੇਟ ਕੰਪਨੀ ਦਾ ਦੁੱਧ ਲਵਾਇਆ ਸੀ। ਉਹਨੂੰ ਇਹਨਾਂ ਨੇ ਐਨ ਪੂਰੀ ਲਿਫਟ ਦਿੱਤੀ ਹੋਈ ਹੈ। ਇਹਦਾ ਮਤਲਬ ਇਹ ਦੁੱਧ ਦੇ ਮਾਮਲੇ 'ਚ ਕਿਤੇ ਨਾ ਕਿਤੇ ਇਹਨਾਂ ਦਾ ਕੋਈ ਲਿੰਕ ਹੈ। ਨਹੀਂ ਤਾਂ ਕੋਆਪਰੇਟਿਵ ਮੈਸ ਹੋਵੇ, ਕੋਆਪਰੇਟਿਵ ਕੰਟੀਨ ਹੋਵੇ, ਉਸ ਕੰਟੀਨ ਦੇ ਵਿੱਚ ਕੋਆਪਰੇਟਿਵ ਅਦਾਰੇ ਦਾ ਦੁੱਧ ਆ ਰਿਹਾ ਹੋਵੇ, ਬੱਚਿਆਂ ਦੇ ਕੋਲੋਂ ਪੈਸੇ ਜਾਣੇ ਹੋਣ, ਉਹਦੇ 'ਚ ਭਾਈ ਪ੍ਰਾਈਵੇਟ ਦਾ ਦੁੱਧ ਲਵਾਉਣ ਦਾ, ਮਹਿੰਗਾ ਦੁੱਧ ਲਵਾਉਣ ਦਾ ਕੀ ਮਤਲਬ ਹੈ? ਇਸ ਤੋਂ ਪਤਾ ਲੱਗਦਾ ਵੀ ਦੁੱਧ 'ਚ ਇਹਨਾਂ ਦੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੋਈ ਬੰਦਾ ਰਲਿਆ ਇਹਨਾਂ ਦਾ। ਉਹ ਲੱਭਣ ਕੀ ਹੈ? ਕਿਉਂ ਨਹੀਂ ਦੇਖਦੇ? ਦਿਖਦਾ ਨਹੀਂ ਇਹਨਾਂ ਨੂੰ, ਕੀ ਦਿਖਦਾ ਨਹੀਂ? ਇਹਨਾਂ ਦੇ ਕੋਈ ਅੱਖਾਂ ਬੰਦ ਨਹੀਂ ਹੈਗੀਆਂ, ਇਹਨਾਂ ਨੂੰ ਪਤਾ ਵੀ ਆ ਹੋ ਰਿਹਾ, ਪਰ ਇਹ ਕਹਿੰਦਾ ਹੋਣਾ ਚਾਹੀਦਾ। ਸੋ ਜਦ ਤੱਕ ਤੁਸੀਂ ਪੰਜਾਬ ਦੇ ਜੇ ਵਿੱਤ ਨੂੰ ਠੀਕ ਕਰਨਾ ਹੈ, ਪੰਜਾਬ ਦਾ ਵਿੱਤ ਐਂ ਠੀਕ ਨਹੀਂ ਹੋਣਾ ਵੀ ਕਾਲਜਾਂ ਦੇ ਵਿੱਚ ਪੈਸੇ ਨਾ ਦਿਓ ਜੀ, ਕਾਲਜਾਂ 'ਚ ਜਿਹੜਾ ਕਾਲਜ ਦਾ ਅਧਿਆਪਕ ਰੱਖਣਾ ਹੈ ਉਹਨੂੰ 20,000 ਤੇ 22,000 ਤੇ ਰੱਖੀ ਰੱਖੋ। ਇਹ ਵਿੱਤ ਐਂ ਠੀਕ ਨਹੀਂ ਹੋਣਾ। ਵਿੱਤ ਐਂ ਠੀਕ ਨਹੀਂ ਹੋਣਾ ਵੀ ਨਵੇਂ ਨੌਜਵਾਨ ਲੜਕੇ ਲੜਕੀ ਨੂੰ ਜਾਂ ਤਾਂ ਨੌਕਰੀ ਦਿਓ ਹੀ ਨਾ, ਜੇ ਦਿਓ 5-10 ਹਜ਼ਾਰ 15,000 ਤੇ ਉਹਨਾਂ ਦੀ ਮੁੰਜ ਕੁੱਟੀ ਜਾਓ, ਇਹ ਐਂ ਨਹੀਂ ਠੀਕ ਹੋਣਾ।
ਇਹ ਕਹਿ ਕੇ ਕਿ ਜੀ ਹੁਣ ਪੈਸਾ ਕਿੱਥੋਂ ਦਈਏ, ਇਹ ਠੀਕ ਤਾਂ ਹੋਣਾ ਜਿਨ੍ਹਾਂ ਨੂੰ ਫਾਲਤੂ ਪੈਸੇ ਦੇ ਰਹੇ ਹੋ ਉਹਨਾਂ ਤੇ ਅੰਕੁਸ਼ ਲਗਾਓ, ਉਹਨਾਂ ਨੂੰ ਸਪਸ਼ਟ ਕਹੋ ਵੀ ਹੁਣ ਨਹੀਂ, ਇਹ ਤੋਂ ਵੱਧ ਨਹੀਂ ਦਿੱਤੇ ਜਾਣੇ, ਜਿਹਨੇ ਨਹੀਂ ਨੌਕਰੀ ਕਰਨੀ ਨਾ ਕਰੇ, ਜਾਓ ਜਿਹਨੇ ਜਾਣਾ। ਚੋਰੀ ਬੰਦ ਕਰੋ। ਤੇ ਜਿੱਥੇ ਲੋੜ ਹੈ ਸਿਹਤ ਦੇ ਉੱਤੇ ਕੱਲੇ ਤੁਸੀਂ ਇਹ ਕਹਿ ਕੇ ਗਏ ਜੀ ਅਸੀਂ ਟੈਸਟ ਮੁਫਤ ਕਰਤੇ ਜੀ, ਅਸੀਂ ਆਮ ਆਦਮੀ ਕਲੀਨਿਕ ਖੋਲ੍ਹਤੇ, ਇਹਦੇ ਨਾਲ ਸਿਹਤ ਨਹੀਂ ਮਿਲ ਰਹੀ ਲੋਕਾਂ ਨੂੰ। ਜਾ ਕੇ ਦੇਖ ਲੈਣ, ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਣ ਆਪਦੇ ਲੈਵਲ ਤੇ। ਇੱਦਾਂ ਹੀ ਜਿਹੜੇ ਇਹ ਸਕੂਲ ਆਫ ਐਮੀਨੈਂਸ ਬਣਾਤੇ ਜੀ, ਅਸੀਂ ਸਿੰਗਾਪੁਰ ਭੇਜਤੇ ਜੀ, ਅਸੀਂ ਫਲਾਣੀ ਥਾਂ ਭੇਜਤੇ ਜੀ, ਇਹਦੇ ਨਾਲ ਸਕੂਲਾਂ ਦਾ ਸੁਧਾਰ ਨਹੀਂ ਹੋਇਆ। ਬਿਲਡਿੰਗਾਂ ਤਾਂ ਸੋਹਣੀਆਂ ਪਹਿਲਾਂ ਵੀ ਬਣ ਗਈਆਂ ਸੀ, ਪਿਛਲੀਆਂ ਸਰਕਾਰਾਂ ਨੇ ਵੀ ਬਣਾਤੀਆਂ ਸੀ। ਸੋ ਜੇ ਤੁਸੀਂ ਸਿੱਖਿਆ ਦਾ ਸੁਧਾਰ ਕਰਨਾ ਹੈ, ਜੇ ਤੁਸੀਂ ਸਿਹਤ ਦਾ ਸੁਧਾਰ ਕਰਨਾ ਹੈ, ਜੇ ਤੁਸੀਂ ਪਰਿਆਵਰਨ ਦਾ ਸੁਧਾਰ ਕਰਨਾ ਹੈ, ਜੇ ਧਰਤੀ ਹੇਠਲੇ ਪਾਣੀ ਦਾ ਪ੍ਰਬੰਧ ਕਰਨਾ ਹੈ, ਤਾਂ ਤੁਹਾਨੂੰ ਲੜਨਾ ਪਏਗਾ, ਤੁਹਾਨੂੰ ਨੀਤੀ ਦੇ ਤੌਰ ਦੇ ਉੱਤੇ ਗੱਲ ਕਰਨੀ ਪਏਗੀ। ਨੀਤੀ ਕਰਨ ਵਾਸਤੇ ਬਹੁਤ ਓਨੇ ਪੈਸੇ ਦੀ ਲੋੜ ਨਹੀਂ ਹੁੰਦੀ ਜਿੰਨੀ ਨੀਤ ਤੇ ਯੋਜਨਾਬੰਦੀ ਤੇ ਯੋਜਨਾਬੰਦੀ ਨਾਲ ਉਸ ਨੂੰ ਲਾਗੂ ਕਰਨ ਦਾ ਇਰਾਦਾ। ਇੱਕ ਨੀਤ ਹੁੰਦੀ ਹੈ, ਨੀਤ ਤਾਂ ਚੰਗੀ ਹੈ ਪਰ ਇਰਾਦਾ ਨਹੀਂ ਹੈ ਵੀ ਨਹੀਂ ਯਾਰ ਇਹ ਔਖਾ ਹੈ, ਤੁਹਾਨੂੰ ਇਰਾਦਾ ਵੀ ਕਰਨਾ ਪਊਗਾ। ਇਹ ਐਵੇਂ ਨਹੀਂ ਕਿਹਾ ਬਾਬੇ ਨੇ ਜੇ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਤਰ ਤਲੀ ਗਲੀ ਮੁੜਿਓ। ਇਹ ਪੰਜਾਬ ਦੇ ਵਿੱਚ ਕੁਛ ਨਹੀਂ ਹੋਇਆ ਪੰਜਾਬ ਨੂੰ। ਪੰਜਾਬ ਦੇ ਵੱਡੇ ਵੱਡੇ ਆਸੋਏ ਤਾਂ ਜੀ ਡੁੱਬਿਆ ਪਿਆ ਪੰਜਾਬ, ਤਾਂ ਕੋਈ ਡੁੱਬਿਆ ਡੱਬਿਆ ਨਹੀਂ, ਡੁਬੋਇਆ। ਜੇ ਤੁਸੀਂ ਜਾਣਬੁੱਝ ਕੇ ਡੁਬੋਵੋਗੇ, ਜੇ ਮਾਂ ਹੀ ਬੱਚੇ ਨੂੰ ਜ਼ਹਿਰ ਦੇਣਾ ਚਾਹੇਗੀ ਫਿਰ ਕਿਵੇਂ ਬਚੂਗਾ ਬੱਚਾ? ਸਰਕਾਰੀ ਸਿਸਟਮ ਨੂੰ ਇਹਨਾਂ ਨੇ ਕਦੇ ਕਿਸੇ ਨੂੰ ਫੜ ਕੇ ਅੰਦਰ ਕਰਤਾ, ਕਦੇ ਕਿਸੇ ਨੂੰ ਕਰਤਾ। ਫਿਰ ਹੁਣ ਇਹ ਗੱਲ ਦੇ ਉੱਤੇ ਇਸ ਤੋਂ ਬਾਅਦ ਵੀ ਕਹਿ ਦੇਣਗੇ ਤੁਸੀਂ ਦੇਖੋ ਜੀ ਇੰਨੇ ਪੋਲੀਟੀਸ਼ੀਅਨ ਅੰਦਰ ਕਰਤੇ, ਅਸੀਂ ਫਲਾਣਾ ਕਰਤਾ। ਭਾਈ ਚਿੱਟੇ ਨੂੰ ਮਨ ਦੁੱਧ ਦਾ ਕੀ ਲੇਸ, ਤੁਸੀਂ ਅੰਦਰ ਕਰੇ ਹੋਣਗੇ, ਕਰਪਸ਼ਨ ਤਾਂ ਉਦੋਂ ਜ਼ਿਆਦਾ ਵੱਧ ਗਈ। ਇੱਕ ਬਿਊਰੋਕਰੇਟ ਜਿਹੜਾ 55 ਕਰੋੜ ਰੁਪਈਆ ਕਹਿੰਦਾ ਮੈਂ 5-10 ਦਿਨਾਂ 'ਚ ਹੀ ਵੰਡਤਾ ਬੱਚਿਆਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ 'ਚ, ਉਹ ਤਾਂ ਤੁਸੀਂ ਉਹਨੂੰ ਕੁਛ ਕਿਹਾ ਨਹੀਂ। ਉਹਨੇ ਘਪਲਾ ਕਰੇ ਸੀ, ਹੁਣ ਪ੍ਰੀ ਮੈਟ੍ਰਿਕ 'ਚ ਵੀ ਆ ਗਿਆ। ਕੈਗ ਨਹੀਂ ਫੜਿਆ, ਕੈਗ ਨਹੀਂ ਫੜਿਆ। ਜਿਹੜੇ ਕੈਗ ਦੀ ਰਿਪੋਰਟ ਤੁਸੀਂ ਮੈਨੂੰ ਭੇਜੀ ਆ ਨਾ, ਇਹ ਤਾਂ ਅਸੈਂਬਲੀ ਵਾਲੀ ਇਹਦੇ 'ਚ ਹੋਰ ਵੀ ਹੈ। ਸਿੱਖਿਆ ਮਹਿਕਮੇ ਦੇ ਵਿੱਚ ਪ੍ਰੀ ਮੈਟ੍ਰਿਕ ਸਕਾਲਰਸ਼ਿਪ 'ਚ ਠੱਗੀ ਹੋਈ ਹੋਈ ਹੈ, ਪਹਿਲਾਂ ਪੋਸਟ ਮੈਟ੍ਰਿਕ 'ਚ ਹੋਈ ਸੀ। ਉਹ ਬਿਊਰੋਕ੍ਰੇਸੀ ਕਰਦੀ ਹੈ, ਉਸ ਬਿਊਰੋਕਰੇਟ ਨੂੰ ਕਿਸੇ ਨੇ ਨਹੀਂ ਪੁੱਛਿਆ, ਉਹਦੇ ਕਹੇ ਤੋਂ ਇੱਕ ਪੋਲੀਟੀਸ਼ੀਅਨ ਨੂੰ ਅੰਦਰ ਕਰਤਾ। ਪੋਲੀਟੀਸ਼ੀਅਨ ਦੇ ਤਾਂ ਉਹਨਾਂ ਨੇ 39 ਕਰੋੜ ਦਾ ਦੋਸ਼ ਲਾਇਆ ਸੀ, ਆਪ ਉਹ 55 ਕਰੋੜ ਕਹਿੰਦਾ ਮੈਂ ਵੰਡਤਾ, ਉਹਨੂੰ ਕਿਸੇ ਨੇ ਨਹੀਂ ਕੁਛ ਕਿਹਾ ਵੀ ਦੱਸ ਕਿੱਥੇ ਗਿਆ ਉਹ ਪੈਸਾ। ਇਹ ਜਿਹੜੀ ਵੱਡੀ ਸਮੱਸਿਆ ਸਾਡੀ ਹੈਗੀ ਹੈ ਕਿ ਜਿੱਥੇ ਏਦਾਂ ਹੀ ਮੈਡੀਕਲ ਐਜੂਕੇਸ਼ਨ, ਉਹਦੇ 2 ਕਰੋੜ ਰੁਪਈਆ ਹੁੰਦਾ ਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ, ਇੱਕ ਡਾਇਰੈਕਟਰ ਆਇਆ ਉਹਨੇ 26 ਕਰੋੜ ਬਣਾਤਾ ਇੱਕ ਸਾਲ 'ਚ ਹੀ। 2 ਕਰੋੜ ਦਾ 26 ਕਰੋੜ ਕਿਵੇਂ ਬਣ ਜਾਊਗਾ? ਇਹ ਕੋਈ ਮੁਰਗੀ ਹੈ ਅੰਡੇ ਦੇਣ ਵਾਲੀ ਵੀ ਰੋਜ਼ ਅੰਡੇ ਜ਼ਿਆਦਾ ਦੇ ਦੂ। ਮਤਲਬ ਜਦ ਤੁਸੀਂ ਦੇਖਣਾ ਹੀ ਨਹੀਂ ਵੀ ਪੈਸਾ ਕਿੱਥੇ ਜਾ ਰਿਹਾ ਹੈ, ਕਿੱਥੇ ਲੱਗ ਰਿਹਾ, ਕਿਉਂ ਹੋ ਰਿਹਾ ਇਹ, ਉਹੀ ਅੰਨੇ ਹੋ ਕੇ ਐਂ ਨਹੀਂ ਐਂ ਕਰ ਦੋ, ਐਂ ਨਹੀਂ ਐਂ ਕਰ ਦੋ, ਐਂ ਨਹੀਂ ਐਂ ਕਰ ਦੋ, ਐਦਾਂ ਨਹੀਂ ਕੰਮ ਸਰਕਾਰਾਂ ਚੱਲਦੀਆਂ ਹੁੰਦੀਆਂ, ਯੋਜਨਾਬੰਦੀ ਕਰਕੇ ਚੱਲਦੀਆਂ ਨੇ। ਸੋ ਮੈਂ ਤਾਂ ਦੇਖਦਾ ਆ, ਹੁਣੀ ਮੈਂ ਇੱਕ ਹੋਰ ਦੇਖ ਰਿਹਾ ਸੀ, ਇਹਦੇ ਨਾਲ ਜੋੜ ਕੇ ਮੈਂ ਤਾਂ ਕਹਿਣਾ, ਮੈਨੂੰ ਲੱਗਦਾ ਉਹਦੇ 'ਚ ਵੀ ਸ਼ਾਇਦ ਇਹਨਾਂ ਨੂੰ ਔਖਾ ਹੋਊਗਾ। ਕਿਵੇਂ? ਅੱਜ ਅਖਬਾਰ 'ਚ ਇੱਕ ਖਬਰ ਹੈ, ਉਹ ਖਬਰ ਇਹ ਹੈ ਕਿ ਜੀ ਇਹਨਾਂ ਨੇ ਜਿਹੜੀ ਹੁਣ ਸਰਪੰਚਾਂ ਦੀ ਰਿਜ਼ਰਵੇਸ਼ਨ ਕਰਨੀ ਹੈ ਉਹ ਬਲਾਕ ਵਾਈਜ਼ ਕਰਤੀ, ਅਮੈਂਡਮੈਂਟ ਕਰਤੀ, ਤਰਮੀਮ ਕਰਤੀ ਕਾਨੂੰਨ ਚ 12 ਜਿਹੜੀ ਕਲੌਜ਼ ਹੈ ਉਹਦੇ ਵਿੱਚ। ਹੁਣ ਜਿਹੜੀ ਉਹ ਤਰਮੀਮ ਕਰੀ ਹੈ, ਜਿੰਨੀ ਕੁ ਮੈਨੂੰ ਲੱਭੀ ਹੈ ਇੱਥੋਂ, ਉਹਦੇ 'ਚ ਤਾਂ ਉਹ ਹੈ ਨਹੀਂ। ਉਹਦੇ 'ਚ ਇਹਨਾਂ ਨੇ ਆਪਦੇ ਵੱਲੋਂ ਇੱਕ ਐਕਸੈਪਸ਼ਨ ਪਾਈ ਹੋਈ ਸੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਇਹਨੂੰ ਛੱਡ ਕੇ, ਉਹ ਉਹਨਾਂ ਨੇ ਕੱਢਤੀ। ਉਹ 'ਚੋਂ ਸ਼ਾਇਦ ਇਹ ਖੁਸ਼ ਹੁੰਦੇ ਹੋਣ। ਉਹਦੇ ਤਾਂ ਪਹਿਲੇ ਪੈਰੇ 'ਚ ਹੀ ਲਿਖਿਆ ਵੀ ਉਹ ਜ਼ਿਲ੍ਹਾ ਵਾਈਜ਼ ਵੰਡ ਕਰਨੀ ਹੈ। ਜੇ ਪਹਿਲੇ ਪੈਰੇ 'ਚ ਹੀ ਜ਼ਿਲ੍ਹਾ ਵਾਈਜ਼ ਵੰਡ ਕਰਨੀ ਹੈ, ਇਹਨਾਂ ਨੇ ਪੂਰਾ ਐਕਟ ਦੇਖਣ ਦੀ ਬਜਾਏ ਇਹਨਾਂ ਨੇ ਕਹਿ ਦਿੱਤਾ ਕਿ ਜੀ ਜਿਵੇਂ ਸਰਕਾਰ ਚਾਹੇ ਉੱਦਾਂ ਵੰਡ ਕਰੂ। ਉਹ ਅਗਲਾ ਪੈਰਾ ਜਿਵੇਂ ਚਾਹੇ, ਪਰ ਉਹ ਜਿਵੇਂ ਚਾਹੇ ਤਾਂ ਉੱਤੇ ਹੋ ਗਿਆ ਫੈਸਲਾ। ਜਦ ਤੁਸੀਂ ਪਹਿਲਾਂ ਅਮੈਂਡਮੈਂਟ 'ਚ ਕਰਤਾ ਵੀ ਇਹ ਜ਼ਿਲ੍ਹਾ ਵਾਈਜ਼ ਹੋਊਗੀ, ਉਹ ਤਾਂ ਤੁਸੀਂ ਦੂਰ ਨਹੀਂ ਕਰੀ ਹੈ ਜੀ। ਜ਼ਿਲ੍ਹਾ ਵਾਈਜ਼ ਵਾਲੀ ਕਲੌਜ਼ ਜਾਂ ਕਹੋ ਵੀ ਅਸੀਂ ਕਰੀ ਹੈ, ਜੋ ਮੈਂ ਪੜ੍ਹਿਆ। ਸੋ ਇਹ ਜਿਹੜਾ ਹੈਗਾ, ਪਹਿਲਾਂ ਵੀ ਪੰਚਾਇਤ ਐਕਟ ਤੇ ਇਹਨਾਂ ਦਾ ਇਹੀ ਹੋਇਆ, ਪਹਿਲਾਂ ਇਹਨਾਂ ਨੂੰ ਵਾਪਸ ਲੈਣਾ ਪਿਆ, ਉੱਥੇ ਖਰਚੇ ਹੋਏ ਨਾ ਫਾਲਤੂ ਦੇ। ਉਹ ਕੌਣ ਜ਼ਿੰਮੇਵਾਰ ਹੈ? ਉਹ ਭਗਵੰਤ ਮਾਨ ਜ਼ਿੰਮੇਵਾਰ ਹੈ, ਕਿਉਂਕਿ ਉਹਨੇ ਡਿਜ਼ੋਲਵ ਕਰੀਆਂ ਸੀ। ਉਦੋਂ ਬਾਅਦ ਜਦ ਹੁਣ ਪੰਚਾਇਤਾਂ ਦਾ ਇਹ ਹੋ ਗਿਆ, ਉਦੋਂ ਉਹਨਾਂ ਨੇ ਪੰਚਾਇਤਾਂ ਤਾਂ ਆਪ ਹੀ 5 ਸਾਲ ਬਾਅਦ ਭੰਗ ਹੋ ਜਾਂਦੀਆਂ ਨੇ। ਇਹਨਾਂ ਨੇ ਲਿਖਿਆ ਵੀ ਅਸੀਂ ਪੰਚਾਇਤਾਂ ਭੰਗ ਕਰ ਰਹੇ ਹਾਂ। ਇਹਨਾਂ ਨੂੰ ਪੁੱਛੋ ਵੀ ਇੰਨਾ ਵੀ ਤੁਹਾਨੂੰ ਨਹੀਂ ਪਤਾ ਵੀ ਇਹ ਤਾਂ ਆਪ ਹੀ ਭੰਗ ਹੋ ਗਈਆਂ। ਜਿਹੜੀ ਚੀਜ਼ ਆਪੇ ਭੰਗ ਹੋ ਗਈ ਉਹਨੂੰ ਭੰਗ ਕਰਨ ਦੀ ਕੀ ਲੋੜ ਹੈ? ਜਿਹੜਾ ਕੜਾ ਪਹਿਲਾਂ ਹੀ ਟੁੱਟ ਚੁੱਕਿਆ, ਤੁਸੀਂ ਕਹੋ ਮੈਂ ਇਹਨੂੰ ਤੋੜ ਰਿਹਾ, ਉਹ ਤਾਂ ਪਹਿਲਾਂ ਹੀ ਟੁੱਟ ਗਿਆ। ਇਹ ਤਾਂ ਮਰੇ ਬੰਦੇ ਦੇ ਨੂੰ ਤੁਸੀਂ ਕਹਿੰਦੇ ਹੋ ਵੀ ਇਹ ਕਤਲ ਕਰਿਆ ਜੀ, ਉਹ ਤਾਂ ਪੰਚਾਇਤਾਂ ਖਤਮ ਹੋ ਚੁੱਕੀਆਂ ਸੀ। ਇਹਦਾ ਮਤਲਬ ਇਹਨਾਂ ਨੂੰ ਇੰਨਾ ਵੀ ਨਹੀਂ ਪਤਾ। ਜਿਹੜੀ ਸਰਕਾਰ ਇਹ ਨਹੀਂ ਦੇਖ ਸਕਦੀ ਕਿ ਇੱਕ ਦੋ ਲਾਈਨਾਂ ਦੀ ਜਿਹੜੀ ਨੋਟੀਫਿਕੇਸ਼ਨ ਨਿਕਲਣੀ ਆ ਉਹ ਨਹੀਂ ਠੀਕ ਨਿਕਲ ਸਕਦੀ ਇਹਨਾਂ ਦੀ ਸਰਕਾਰ 'ਚ, ਤੇ ਫਿਰ ਬਾਕੀ ਠੀਕ ਹੀ ਹੋਣਾ। ਹੰਕਾਰ ਬੜਾ ਇਹਨਾਂ ਨੂੰ। ਤੁਸੀਂ ਕੋਈ ਚੀਜ਼ ਤਾਂ ਆਪਣੀ ਦੇਖ ਲਓ ਨਾ, ਪੇਪਰ ਤੁਹਾਡੇ ਹੋ ਰਹੇ ਨੇ ਐਸਐਸ ਬੋਰਡ ਦੇ, ਉਹ ਲੀਕ ਹੋ ਰਹੇ ਨੇ, ਉੱਥੇ ਤੁਸੀਂ ਚੁੱਪ ਹੋ, ਤੁਹਾਨੂੰ ਕੁਝ ਨਹੀਂ ਹੋ ਰਿਹਾ, ਸਾਰਿਆ ਘੱਗਰ ਬੈਲਟ ਦੇ ਨਾਲ ਵਾਲੇ ਲੈ ਰਹੇ ਨੇ, ਦੇਖ ਲਓ ਕੱਢ ਕੇ ਜਿੰਨੇ। ਲੋਕ ਸੇਵਾ ਕਮਿਸ਼ਨ ਤੁਹਾਡਾ ਕਰਦਾ, ਉਹਦੀ 'ਚ ਹੇਰਾਫੇਰੀ ਹੋ ਰਹੀ ਹੈ। ਜਿਹੜਾ ਪੰਜਾਬੀ ਯੂਨੀਵਰਸਿਟੀ ਨੇ ਪਹਿਲਾਂ ਭਰਤੀ ਕੀਤੀ ਯੂਨੀਵਰਸਿਟੀਆਂ ਨੇ, ਉਹ ਹਾਈ ਕੋਰਟ ਨੇ ਰੱਦ ਕਰੀ, ਤੁਸੀਂ ਉਹਨਾਂ ਨਾਲ ਰਲ ਕੇ ਤੁਹਾਡਾ ਮਿਨਿਸਟਰ ਜੀ ਤੇ ਹੁਣ ਦੋਸ਼ ਲੱਗ ਰਹੇ ਨੇ। ਮੇਰੇ ਖਿਆਲ ਉਹੀ ਹੈ ਸਿੱਖਿਆ ਮਿਨਿਸਟਰ ਨਾ ਜਿਹਤੇ ਲੱਗ ਰਿਹਾ 100 ਕਰੋੜ ਦਾ ਦੋਸ਼, ਤੇ ਉਹਨੇ ਉਹਨਾਂ ਨਾਲ ਕਰ ਲਿਆ ਸਾਂਢਾ ਗਾਂਢਾ ਵੀ ਚੰਗਾ ਕੋਈ ਨਹੀਂ, ਅਸੀਂ ਇੱਥੇ ਹਾਈ ਕੋਰਟ 'ਚ ਬਿਆਨ ਦੇ ਦਾਂਗੇ। ਉਹ ਸਮਾਂ ਦੂਜਾ ਲੋਕਾਂ ਨੂੰ ਜਿਹੜਾ ਉਹਨਾਂ ਦਾ ਵਿਰੋਧ ਕਰਦਾ ਵੀ ਭਾਈ ਇਹ ਗਲਤ ਹੈ, ਮੈਂ ਨਵਾਂ ਇਮਤਿਹਾਨ ਲੈ ਕੇ ਭਰਤੀਆਂ ਕਰਨ ਦੀ ਬਜਾਏ ਤੁਸੀਂ ਕਾਲਜਾਂ ਦੇ ਵਿੱਚ ਖਰਚੇ ਵੀ ਕਰਦੇ, ਤੁਸੀਂ ਨਵਾਂ ਇਮਤਿਹਾਨ ਲਓ ਸਾਰਿਆਂ ਦਾ, ਸਾਰਿਆਂ ਦਾ ਲੈ ਕੇ ਭਰਤੀਆਂ ਕਰ ਦਿਓ, ਜਿਹੜੇ ਆਉਣ ਮੈਰਿਟ 'ਚ ਆਉਣ, ਇਮਾਨਦਾਰੀ ਨਾਲ ਪਾਰਦਰਸ਼ਤਾ ਨਾਲ ਇਮਤਿਹਾਨ ਲਓ। ਸਿਫਾਰਸ਼ਾਂ ਦਾ ਕੀ ਮਤਲਬ ਉਹਦੇ 'ਚ? 2 ਨੰਬਰ ਦਾ ਕੰਮ ਕੀ ਮਤਲਬ ਹੈ? ਮੈਂ ਲਏ ਨੇ ਇਮਤਿਹਾਨ, ਰੋਜ਼ ਪੇਪਰ ਲੀਕ ਹੁੰਦਾ ਸੀ, ਮੈਂ ਪੇਪਰ ਲੀਕ ਬੰਦ ਕਰੇ ਨੇ, ਐ ਨਹੀਂ ਹੈ ਵੀ ਬੰਦ ਨਹੀਂ ਹੋ ਸਕਦਾ, ਪਰ ਕਿਉਂਕਿ ਆਪ ਹੀ ਕਰਨਾ ਚਾਹੁੰਦੇ ਨੇ। ਜਦ ਤੁਸੀਂ ਆਪ ਹੀ ਹੇਰਾਫੇਰੀ ਕਰਨਾ ਚਾਹੁੰਦੇ ਹੋ, ਜਦ ਰਾਖਾ ਹੀ ਰਾਜਨ ਬਣ ਜੇ, ਫਿਰ ਕਿਵੇਂ ਬਚੂਗਾ ਕੋਈ? ਸੋ ਇਸ ਕਰਕੇ ਇਹਨਾਂ ਦਾ ਵਿੱਤ ਇਹ ਸੂਤ ਨਹੀਂ ਆਉਣਾ ਇਹਨਾਂ ਤੋਂ, ਕਿਉਂਕਿ ਨਾ ਤਾਂ ਇਹਨਾਂ ਨੂੰ ਪਤਾ ਹੈ ਕੁਛ, ਨਾ ਇਹ ਕਰਨਾ ਚਾਹੁੰਦੇ ਨੇ, ਤੇ ਨਾ ਹੀ ਇਹਨਾਂ ਦੀ ਕੋਈ ਹੈਗੀ ਹੈ ਮਨਸ਼ਾ ਇਹਦੇ।
ਮਨਸ਼ਾ ਵੀ ਖਰਾਬ ਹੈ ਤੇ ਇਹਨਾਂ ਨੂੰ ਆਉਂਦਾ ਵੀ ਨਹੀਂ ਕਰਨਾ। ਸੋ ਠੀਕ ਹੈ, ਤਾਂ ਰੌਲਾ ਰੂਲਾ ਪਾ ਕੇ, ਗੱਪ ਸ਼ੱਪ ਮਾਰ ਕੇ, ਇੱਧਰ ਦੀ ਕਰਕੇ, ਉਹਨੂੰ ਕਹਿ ਕੇ, ਉਹਨੂੰ ਮਾਇਨੇ ਦੇ ਕੇ, ਉਹਨੂੰ ਮਾਇਨੇ ਦੇ ਕੇ ਇਹ ਐਂ ਕੰਮ ਚਲਾ ਰਹੇ ਨੇ। ਇਹ ਕੋਈ ਵਿੱਤ ਨੂੰ ਨਹੀਂ ਦੇਖ ਰਹੇ ਵੀ ਵਿੱਤ ਕਿਵੇਂ ਠੀਕ ਹੋਊਗਾ, ਪ੍ਰਸ਼ਾਸਨ ਕਿਵੇਂ ਠੀਕ ਹੋਊਗਾ, ਸਾਡੇ ਢਾਂਚੇ ਦੇ ਵਿੱਚ ਜਿਹੜੇ ਜਿਹੜੇ ਵੱਡੇ ਨੁਕਸ ਨੇ ਉਹ ਕਿਵੇਂ ਅਸੀਂ ਮਾੜੇ ਮੋਟੇ ਦੂਰ ਕਰ ਸਕਦੇ ਹਾਂ। ਸਾਰਾ ਕੁਝ ਤਾਂ ਕਦੇ ਦੂਰ ਹੁੰਦਾ ਹੀ ਨਹੀਂ, ਨਾ ਕਦੇ ਕਰਪਸ਼ਨ ਬੰਦ ਹੋਈ ਹੈ ਦੁਨੀਆ ਚੋਂ। ਕਰਪਸ਼ਨ ਤਾਂ ਲੋਕ ਰੱਬ ਨੂੰ ਵੀ ਦਿੰਦੇ ਨੇ ਵੀ ਹੇ ਰੱਬਾ ਮੇਰਾ ਆਹ ਕਰ ਦੀ, ਮੈਂ ਤੇਰੇ ਇੰਨੀ ਸੀਰ ਨਹੀਂ ਚੜਾਵਾਂਗਾ। ਰੋਜ਼ ਨਹੀਂ ਲੋਕ ਮੰਦਰਾਂ ਗੁਰਦੁਆਰਿਆਂ ਜਾਂਦੇ, ਰੋਜ਼ ਨਹੀਂ। ਸੁੱਖ ਸੁੱਖਣਾ ਕੀ ਹੈ? ਸੁੱਖ ਸੁੱਖਣਾ ਰੱਬ ਨੂੰ ਕਰਪਸ਼ਨ ਦੇਣਾ ਹੀ ਹੈ ਨਾ, ਰੱਬ ਨੂੰ ਭ੍ਰਿਸ਼ਟਾਚਾਰ ਬਣਾਉਣਾ ਹੀ ਹੈ ਨਾ ਵੀ ਤੇਰੇ ਮੈਂ ਪੋਸ਼ਾਕਾਂ ਚੜਾ ਦੂੰ ਜੀ, ਤੈਨੂੰ ਮੈਂ ਇੰਨੇ ਪੈਸੇ ਤੇਰੇ ਗੋਲਕ ਚ ਪਾ ਦੂੰ ਜੀ, ਹੈਂ ਤੇਰੇ ਵਾਸਤੇ ਮੈਂ ਭੰਡਾਰਾ ਕਰ ਦੂੰ ਜੀ। ਇਹ ਕੀ ਹੈ? ਇਹ ਰਿਸ਼ਵਤ ਹੀ ਹੈ ਨਾ। ਲੋਕ ਰੱਬ ਨੂੰ ਵੀ ਰਿਸ਼ਵਤ ਦੇਈ ਜਾਂਦੇ, ਸਰਕਾਰ ਨੂੰ ਤਾਂ ਦੇਣਗੇ। ਸੋ ਪਰ ਤੁਸੀਂ ਜੇ ਕੰਮ ਠੀਕ ਕਰੋ ਤਾਂ ਜ਼ਿਆਦਾ ਰਿਸ਼ਵਤ ਦੇਣ ਦੀ ਲੋੜ ਨਹੀਂ ਪੈਂਦੀ, ਘੱਟ ਜਾਂਦੀ ਹੈ ਬਹੁਤ ਜ਼ਿਆਦਾ, ਤੇ ਲੋਕਾਂ ਦਾ ਕੰਮ ਹੋਣ ਲੱਗ ਜਾਂਦਾ। ਸੋ ਇੰਨੀ ਗੱਲ ਹੈ। ਇਹਨੂੰ ਜੇ ਵਿੱਤ ਦੀ ਗੱਲ ਕਰਦੇ ਨੇ, ਜਿੰਨਾ ਚਿਰ ਇਹ ਤਨਖਾਹਾਂ ਤੇ ਪੈਨਸ਼ਨਾਂ ਦਾ ਕੋਈ ਹਿਸਾਬ ਕਿਤਾਬ ਲਾ ਕੇ ਤੇ ਨਵੇਂ ਬੱਚਿਆਂ ਨੂੰ, ਜਿੰਨੇ ਨੌਜਵਾਨ ਲੜਕੇ ਨੇ, 20 ਲੱਖ ਨੌਜਵਾਨ ਲੜਕਾ ਲੜਕੀ ਹੈ, ਜੇ ਉਹ ਗੱਭਰੂਆਂ ਤੇ ਮੁਟਿਆਰਾਂ ਨੂੰ ਇਹ ਵਧੀਆ ਤਰੀਕੇ ਨਾਲ ਜੌਬ ਨਹੀਂ ਦੇਣਗੇ ਜਿਹੜੇ ਦਿੱਤੇ ਜਾ ਸਕਦੇ ਨੇ, ਤੇ ਫੇਰ ਪੰਜਾਬ ਦਾ ਵਿੱਤ ਨਹੀਂ ਸੁਧਰ। ਇਹ ਮੈਂ ਅੱਜ ਇਹ ਤਾਂ ਜੌਬ 'ਚ ਹੇਚ ਰਿਹਾ, ਜਿੱਥੇ ਜਿੰਨੇ ਕੁ ਨਿਕਲਦੇ ਨੇ ਉਹਨਾਂ 'ਚ ਹੇਰਾਫੇਰੀ ਹੋ ਰਹੀ ਹੈ, ਠੱਗੀ ਹੋ ਰਹੀ ਹੈ। ਫਿਰ ਠੱਗੀ ਨਾਲ ਦੇਣੇ ਨੇ, ਫਿਰ ਠੀਕ ਹੈ, ਫਿਰ ਉਹੋ ਜਿਹੇ ਆਉਣਗੇ, ਉਹਨਾਂ ਨੇ ਉਹੀ ਕੰਮ ਕਰਨਾ। ਤੇ ਕਹਿੰਦੇ ਜਿਹੇ ਜੀ ਕੋਕੋ ਤੇ ਜਿਹੇ ਬੱਚੇ, ਉਹ ਕੋਕੋ ਤੇ ਬੱਚਿਆਂ ਦੀ ਗੱਲ ਹੋਣੀ ਹੈ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਅਹਿਮ ਵਿਸ਼ੇ ਦੇ ਲਈ ਟਾਈਮ ਕੱਢਿਆ, ਗੱਲਬਾਤ ਰੱਖੀ, ਧੰਨਵਾਦ।